ਲਓ ਜੀ, ਮਾਰੋ ਮਾਰ ਚੱਲਦਾ ਕੰਮ ਹੈ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਸ ਨਿਬੜ ਗਿਆ ਬਾਬੇ, ਆਹੀ ਰਹਿ ਗਿਆ ਉਰੇ।
ਹੋਰ ਤੂੜੀ ਬਾਈ ਰਹਿ ਗਈ?
ਹਾਂ, ਚੱਕਤੀ ਸਾਰੀ, ਉਹ 2 ਕਿੱਲੇ ਚੱਕ ਤੇ, ਕਿੱਲਾ ਉਹ ਚੱਕਤਾ ਉਧਰ।
ਉਹ ਵਾਲਾ।
ਨਮਾ ਉਹ ਰੇਤੇ ਵਾਲਾ। ਆਹ ਰਹਿ ਗਿਆ ਤਾਂ 6 ਵਿੱਘੇ ਜਗ੍ਹਾ, ਇਹ ਵੀ ਚੱਕਤੀ, ਇੱਕ ਗੇੜਾ ਲੈ ਗਏ, ਇੱਕ ਰਹਿ ਗਿਆ।
ਸਵੇਰੇ ਸ਼ਾਮ ਚੱਲਦਾ ਹੈ ਪਰ।
ਹਾਂ, ਹੁਣ ਇਹਦੇ ਬਾਅਦ ਬਸ ਇਹ ਮੱਕੀ ਵੱਢਣ ਲਾਉਣੇ ਸ਼ਾਮ ਨੂੰ।
ਮੱਕੀ ਦਾ ਹੋ ਗਿਆ ਸੌਦਾ?
ਹਾਂ, ਮੱਕੀ ਕਰ ਲਈ।
ਵਧੀਆ ਚੱਲ।
ਮੱਕੀ ਕਰ ਲਈ ਐਤਕੀ ਗਊਸ਼ਾਲਾ 'ਚ। ਆਪਣਾ ਪੁਰਾਣਾ ਬੰਦਾ ਦਾ ਜਿਹੜਾ ਥੋੜਾ ਜਿਹਾ ਰੇਟ ਘੱਟ ਦਿੰਦਾ, ਮੈਂ ਉਹਨੂੰ ਕਿਹਾ ਵੀ, ਕਹਿੰਦਾ ਨਹੀਂ ਮੇਰੇ ਕੋਲ ਆਉਂਦੀ ਆ, ਕਹਿੰਦਾ ਮੈਂ ਭਾਈ ਫਿਰ ਜੇ ਆਉਂਦੀ ਆ ਕੋਈ ਗੱਲ ਨਹੀਂ। ਪਹਿਲਾਂ ਸਲਾਹ ਬਣੀ ਸੀ ਖੈੜ ਲੈ ਕੇ ਜਾਣ ਦੀ, ਫਿਰ ਮੈਂ ਖਰਚਾ ਵੀ ਪੈ ਜਾਣਾ, ਇੱਕ ਜਾਣਾ ਅੱਧੀ ਰਾਤ ਨੂੰ ਪਏ ਕਰਨਾ, ਫਿਰ ਮੈਂ ਇਹਨਾਂ ਇੱਥੇ ਹੀ ਕਰ ਲਈ ਰੋਪੜੇ, ਨੇੜੇ ਆ ਨਾਲੇ, ਹੈ ਕਿ ਨਹੀਂ? ਹੋਰ ਕੰਮ ਵੀ ਸਾਲੇ ਬਹੁਤ ਹੋ ਜਾਂਦੇ ਫਿਰ ਵਿੱਚ ਨੂੰ।
ਦਿਹਾੜੀ ਮਰ ਜਾਂਦੀ ਬੰਦੇ ਦੀ।
ਮੈਂ ਘੱਟ ਸਹੀ, ਕੋਈ ਗੱਲ ਨਹੀਂ, ਕਿਤੇ ਨਹੀਂ। ਵੱਢਣ ਤਾਂ ਲੱਗੇ ਆ ਹੁਣ ਸਾਲੇ, ਕੁੱਕੜੀ ਜੀ ਲੱਗੀ ਆ ਪੈਣ ਉਹਨੂੰ, ਟਾਂਡੀ ਜੀ ਇੰਨੀ ਇੰਨੀ ਕੁ।
ਬਾਈ ਟਾਂਡੀ ਪੈ ਗਈ ਸਮਝ ਲਾ, ਤੇ ਜਾਨਵਰਾਂ ਨੇ ਵੀ ਆਉਣਾ ਉਰੇ।
ਹੁਣ ਸੂਰਾਂ ਨੇ ਲੱਗ ਜਾਣਾ ਹੁਣ।
ਆਉਣਾ ਉਹਨੇ।
ਮੈਂ ਤਾਂ ਬਾਪੂ ਨੂੰ ਕਹਿੰਦਾ ਮੈਂ ਝਟਕੇ ਵਾਲੀ, ਮੈਂ ਕਿਹਾ ਪਕਾ ਲੈ, ਝਟਕੇ ਵਾਲੀ ਮਸ਼ੀਨ ਲਿਆਉਂਦੇ ਆ।
ਝਟਕੇ
ਕਹਿੰਦਾ ਨਹੀਂ, ਕਹਿੰਦਾ ਝਟਕੇ ਵਾਲੀ, ਕਹਿੰਦਾ ਕਿਤੇ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਉਹ ਮੈਂ ਕਿਹਾ ਨਹੀਂ, ਮੈਂ ਕਿਹਾ ਉਹ ਮਾਨਤਾ ਪ੍ਰਾਪਤ ਹੈ ਮਸ਼ੀਨ।
ਚਾ ਪਏ ਮਾਨਤਾ ਹੋਵੇ, ਠੀਕ ਆ, ਕਰ ਲੋੜਾ।
ਮੈਂ ਕਿਹਾ ਚੱਲ ਫਿਰ, ਨਾਲੇ ਖੇਤ ਵਿਹਲਾ ਹੋ ਜਾਊਗਾ ਯਾਰ, ਜਾਨੂੰ ਯਾਰ, ਧਾਨ ਲਾਉਣੇ ਨਾ, ਹਵਾ ਹੁਵਾ ਪੈ ਲੂਗੀ ਖੇਤ ਨੂੰ।
ਪਕਾਉਣ ਦੀ ਕੋਈ ਗਾਰੰਟੀ ਗੁਰੰਟੀ ਨਹੀਂ, ਹੁਣ ਤੇ ਰੇਟ ਮਿਲਦਾ ਮੈਂ ਦੇ ਦੇ।
ਪੰਗਾ ਇਹਦਾ ਆਏਂ ਆ, ਹੁਣ ਧੁੱਪ ਵੀ ਨਹੀਂ ਲੱਗੀ ਖੇਤ ਨੂੰ, ਹੁਣ ਧੁੱਪਾਂ ਧਾਪਾਂ ਲੱਗ ਲੂਗੀ, ਗੰਨੇ ਦੇ ਭੱਜ ਦੇ ਮੱਕੀ ਬੀਤੀ ਵਾਹ ਕੇ। ਹੁਣ ਖੇਤ ਖੁੱਲਾ ਪਿਆ ਰਹੂਗਾ, ਫਿਰ ਫਾਇਦਾ ਆਪਾਂ ਨੂੰ। ਹੈਲੋ। ਹਾਂ। ਹੈ ਨਾ?
ਹਾਂ।
ਓਹੋ, ਪਟੇਰਾ।
ਜਦ ਮੈਂ ਕਰ ਲੂੰ ਖਾਲੀ। ਉਹ ਡਾਇਆ ਹੀ ਆ, ਰਹਿਣ ਦੇ, ਕਿਤੇ ਨਹੀਂ, ਗੰਨੇ ਪੈ ਜਾਊਗਾ ਦੋ।
ਇੱਥੇ ਸੁੱਟ ਦੇਣਾ ਚੱਕ ਕੇ।
ਨਾ, ਕਿਆ ਕਹਿੰਦਾ ਤੂੰ?
ਇਹਨੂੰ ਨਾ ਦੋ ਥੈਲੇ ਪਾਉਣੇ ਜੇ ਕਿੱਲੇ ਦੇ, ਜੇ ਤਾਂ ਪਾਉਣਾ ਥੈਲਾ।
ਇੱਕ ਥੈਲਾ ਪਾਉਣਾ।
ਇੱਕ ਥੈਲਾ, ਫਿਰ ਠੀਕ ਆ, ਫਿਰ ਸਾਈਡ ਸਾਈਡ ਘੁਮਾ ਦੀਆਂ।
ਐ ਠੀਕ ਆ ਇਹ?
ਹਾਂ, ਦੋ ਸਿਆੜ ਲਿਜਾਣੇ ਇਹਨੇ।
ਥੈਲਾ ਇੱਕ ਲੇਗਾ, ਕਿੱਲੇ ਜਾ ਜਾਏਗਾ।
ਪਾਉਂਗੇ ਪੂਰਾ ਕਰੂਗੀ, ਹੈ ਨਾ। ਜੇ ਤੈਨੂੰ ਦੋ ਥੈਲੇ ਪਾਉਣੇ ਆ, ਫਿਰ ਨਾ ਇਹਨੂੰ ਐਂ ਮੰਨ ਕੇ ਚੱਲ ਵੀ ਜੇ ਆਹ ਦੇਖ, ਜੇ ਦੋ ਥੈਲੇ ਲਗਾਤਾਰ ਪਾਉਣੇ, ਵੀ ਫਿਰ ਆਹ ਸਿਆੜ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ, ਜਿਹੜਾ ਸਾਈਡ ਵਾਲਾ ਸਿਆੜ ਇੱਕ ਜਾਣਾ। ਠੀਕ ਆ, ਜਿਹੜਾ ਫਿਰ ਆਪਾਂ ਨੇ ਦੁਬਾਰੇ ਮੋੜਨਾ, ਫਿਰ ਇਹ ਨਾਲੇ ਸਿਆੜ ਮੋੜੀ ਜਾਣਾ, ਫਿਰ ਡਬਲ ਪਾਉਂਗੀ ਆਹ ਸਿਆੜ 'ਚ। ਫਿਰ ਇੱਥੇ ਆ ਇਹਦੇ 'ਚ, ਫਿਰ ਇਹਦੇ 'ਚ ਨਾਲੇ ਪਈ ਜਾਣਾ, ਇਹ 'ਚ ਫਿਰ ਡਬਲ ਪਾਊਗੀ, ਫਿਰ ਦੋ ਥੈਲੇ ਪਾਊਗੀ। ਸਮਝ ਗਏ?
ਉਰਦੇ ਵਧਾ ਲੈ, ਦੂਜੀ ਗੇੜੇ ਮਾਰਨੇ ਫਾਲਤੂ।
ਨਹੀਂ, ਫੁੱਲ ਛੱਡੀ ਹੋਈ ਆ ਹੁਣ, ਇੱਕ ਥੈਲੇ ਦੀ ਉਹ ਕੈਪੈਸਿਟੀ ਹੈ ਇਹਦੀ ਬਸ।
ਅੱਛਾ।
ਹਾਂ, ਇੱਕ ਥੈਲੇ ਹੀ ਪਾਉਂਦੀ ਆ ਇਹ, ਕਿਉਂਕਿ ਇੱਕ ਥੈਲੇ ਹੀ ਪਾਉਂਦੇ ਹੁੰਦੇ ਆਪਾਂ। ਇੱਕ ਪਰੇ ਬੰਨੀ ਵੀ ਆ।
ਆ ਬਾਈ, ਆਹ ਮੱਕੀ ਦੇਖ ਲਓ।
ਮੱਕੀ ਬਾਈ ਤਿਆਰ ਹੈ ਬਸ।
ਮੱਕੀ ਤਿਆਰ ਆ ਪੂਰੀ।
ਤੇ ਤਿਆਰੀ ਕਰਿਆ ਹੁਣ ਬਸ, ਨਿਬੇੜ ਦੇਣਾ ਕੰਮ ਇਹਦਾ।
ਪੂਰੀ ਬੜੀਆ, ਵਧੀਆ ਖੜੀ, ਵਧੀਆ ਰੰਗ ਰੁੰਗ ਐਨ ਬਾਈ, ਵਧੀਆ ਇਹਦਾ।
ਐ ਨਹੀਂ ਪਤਾ ਲੱਗਦਾ, ਮੈਂ ਕੋਲ ਖੜ ਕੇ ਦਿਖਾਉਂਦਾ। ਤੇ ਗਿੱਲਾ ਹੋਣਾ ਰਸਤਾ। ਬਾਪੂ ਨੇ ਪਾਣੀ ਵੀ ਲਾਤਾ, ਵੱਢ ਵੀ ਦਊਂਗੇ।
ਓ, ਗੱਲ ਤਾਂ ਕਰ ਲਈ, ਮੱਕੀ ਤਾਂ ਗਿੱਲੀ ਪਈ। ਚੱਲ ਕਿਤੇ ਨਹੀਂ, ਪਾਣੀ ਵਾਲੀ ਵਜਨ ਵੀ ਦੇ ਦੂਗੀ।
ਤੇ ਬਾਅਦ ਚ ਪਤਾ ਲੱਗੂ ਹੁਣ।
ਬਹੁਤ ਹੈ, ਹੈਗੀ ਆ।
ਵੱਢ ਹੋਊਗਾ ਨਹੀਂ।
7 ਫੁੱਟ ਦੀ ਹੈਗੀ ਆ, 7 7 7।
ਮੈਂ ਬਹੁਤ ਤਕੜੀ ਮੱਕੀ ਤਾਂ। ਇਹ ਤਾਂ ਊਂ ਲੱਗਦਾ, ਕੈਮਰੇ 'ਚ ਲੱਗਦਾ।
ਮੁੱਲ ਮੋੜ ਜੂਵੇ ਬਸ। ਬੱਲੇ ਬੱਲੇ ਕਰਾ ਦਾਂਗੇ।
ਮੁੜ ਜਾਣਾ ਮੁੱਲ।
ਬੱਲੇ ਬੱਲੇ ਵੀ ਕਰਾ ਦਾਂਗੇ।
ਚੱਲ ਠੀਕ ਆ।
ਠੀਕ ਆ, ਚੰਗਾ।
ਗੰਨਾ ਵਿੱਚ ਛਾਲਾਂ ਮਾਰਦਾ। ਉਧਰ ਕਿੰਨਾ ਦਾ, ਅੱਜ ਤੇ ਕਿੰਨਾ ਹੋ ਗਿਆ? ਅੱਜ ਬਹੁਤ ਹੋ ਗਿਆ। ਬਹੁਤ ਫਰਕ ਪੈ ਗਿਆ ਅੱਜ ਤਾਂ।
ਫੁੱਲ ਖੋਲ ਦੇਣੀ ਦੀ ਡਾਇਆ, ਟੋਟਾ ਪਾਉਣਾ ਇਹਨੇ ਫਿਰ। ਸਤਿ ਸ੍ਰੀ ਅਕਾਲ ਜੀ।
ਫੁੱਲ ਖੋਲੀ ਤੀ ਪਹਿਲਾਂ।
ਹਾਂ।
ਜ਼ਿਆਦਾ ਪਾਉਂਦਾ ਕਹਿੰਦਾ ਰੋਟੇ ਤੇ।
ਟੋਟੇ ਜ਼ਿਆਦਾ ਕਿੱਥੇ ਪੈਣਾ?
ਉਰੀ ਅੱਧਾ ਅੱਧਾ ਨੰਬਰ ਟੋਟਾ।
ਹੈਂ?
ਵਧੀਆ ਜੰਤਰ ਇਹ।
ਇਹ ਜੰਤਰ ਬਹੁਤ ਵਧੀਆ, ਲੋਹਾ ਲੋਟ ਹੈ। ਹੈਂ?
ਇਹ ਜੜ ਵਿੱਚ ਪਾਉਂਦਾ।
ਐ ਯਾਰ ਸਿੱਟਦਾ। ਠੀਕ ਨੀ? ਲੈ।
ਹੱਥ ਨਾਲ ਪਾਉਣ ਕਹਿੰਦਾ ਰੈਡੀ।
ਲੈ, ਹੱਥ ਮਾ ਦੇ, ਜਿੰਨੇ ਨੇ 1 ਕਿੱਲਾ ਪਾਉਣਾ, ਅੱਧਾ ਕਿੱਲਾ ਪਾਉਣਾ ਤਾਂ ਕਿੱਲਾ ਨਿਕਲ ਜਾਣਾ ਹੁਣ।
ਮੈਂ ਕਿੱਥੇ ਜ਼ਿਆਦਾ?
ਜ਼ਿਆਦਾ ਨਿਕਲ।
ਇਹ ਇੱਕ ਲਾਈਨ ਕੱਢਦਾ ਤਾ, ਮੈਂ ਚਾਰ ਕੱਢਦਾ ਤਾ ਉਹਨੇ ਚ।
ਫਿਰ ਮੁੱਠੀ ਕੱਢਣੀ, ਫਿਰ ਖੜਨਾ ਪੈਣਾ ਮਾੜਾ ਜਿਹਾ। ਫਿਰ ਚੱਲਣਾ ਪੈਣਾ ਤਾਂ।
ਉਰੇ ਕੋਈ ਟੋਕ ਟੋਕੇ ਨਹੀਂ।
ਇੱਥੇ ਤਾਂ ਚੱਲੀ ਚੱਲ ਕਹਿੰਦਾ ਇੱਕ ਹੋਰ ਕਿਆ?
ਦੋ ਦਾਣੇ ਗਿਰੀ ਜਾਣੇ ਬਸ। ਮੈਂ ਵੀ ਕਿੱਲਾ ਗਾਹੁਣਾ ਤੈਂ।
ਇਹਨੂੰ ਟਾਈਮ ਨਹੀਂ ਲੱਗਦਾ।
ਘੁੰਮ ਫਿਰ ਕੇ ਕਿੱਲਾ ਗਾਹੁਣਾ ਵਾ ਲਾਇਆ ਗੱਲ।
ਇਹਨੇ ਇੱਧਰ ਤੇ ਲੱਗੇ ਆ?
ਹਾਂ।
ਇੱਧਰ ਤੇ ਲੱਗੇ ਆ?
ਇੱਥੇ ਲੱਗਿਆ, ਹੁਣ ਆਇਆ ਹੱਲੇ ਕੇ ਮੈਂ।
ਅੱਛਾ, ਹੁਣ ਇੱਧਰ ਹੀ।
ਮੈਂ ਕਹਿੰਦਾ 10 ਕੁ ਮਿੰਟ ਹੋਏ ਨਹੀਂ ਹਲੇ ਮੈਨੂੰ ਆਏ ਨੂੰ।
ਉੱਧਰ ਪਾ ਕੇ ਆ ਗਿਆ ਏ?
ਹਾਂ।
ਉਹਦੇ ਨਾਲ ਤਾਂ ਨਹੀਂ ਟਾਈਮ ਲੱਗਦਾ, ਅੱਧੇ ਘੰਟੇ ਦਾ ਕੰਮ ਹੋ ਅੱਧੇ ਘੰਟੇ ਦਾ, ਘੰਟਾ, ਪੌਣਾ ਘੰਟਾ ਲੱਗਣਾ ਬਸ।
10-15 ਮਿੰਟ ਹੋਣ ਲੱਗੇ ਆ ਉਹ ਤਾਂ ਆਉਣ ਨੂੰ।
ਨਿਬੜ ਗਿਆ।
2 ਵਿੱਘੇ ਗਿਆ ਹੋਣਾ ਕੰਮ।
2 ਵਿੱਘੇ ਨਿਕਲ ਗਏ ਆਰਾਮ ਨਾਲ।
ਹਾਂ ਫਿਰ।
ਮੈਂ ਸਿਆੜ ਦੋ ਜਾਂਦੇ ਕਿ ਹੁਣ ਕਿੱਥੇ ਆਪਾਂ ਨੇ ਇੱਕ ਨੂੰ ਜਾਣਾ ਹੈ।
ਦੋ ਸਿਆੜ ਜਾ ਕੇ ਆ ਸਿਆੜ ਛੱਡ ਹੁਣ ਤੇਰਾ। ਅਗਲੇ ਚ ਆ ਜਾਣਾ ਕੰਮ, ਇੰਨਾ ਕੰਮ ਵੱਧ ਹੁੰਦਾ।
ਹੁਣ ਤੇ ਜਾਣ ਆਉਣੇ ਚ ਦੇਖ ਲੈ ਤੂੰ, ਉਹ ਚਾਰ ਸਿਆੜ ਗਏ।
ਹਾਂ, ਚਾਰ ਸਿਆੜ ਗਏ।
ਨਹੀਂ, ਦੋ ਜਾਣੇ ਆ।
ਨਹੀਂ, ਦੋ ਜਾਣੇ।
ਇੰਨਾ ਫਰਕ ਹੈ।
ਹਾਂ, ਬਹੁਤ ਫਰਕ ਹੈ।
ਹੋਰ?
ਅੱਧੋ ਅੱਧਾ ਫਰਕ ਹੈ।
ਹਾਂ।
ਫਿਰ ਬੰਦਾ ਖੜਦਾ।
ਹਾਂ, ਅੱਜ ਬਿਜਲੀ ਨਹੀਂ ਆਈ ਯਾਰ ਅੱਜ।
ਮੋਟਰਾਂ ਪਾ।
ਹਾਂ, ਕਹਿੰਦੇ ਟਾਈਮ ਬਦਲ ਗਿਆ। ਵੀ ਅੱਜ 9 ਵਜੇ ਆਉਣੀ ਹੈ, 1 ਵਜੇ ਨੱਠਣੀ ਹੈ।
ਅੱਛਾ,
ਹੁਣ ਆਏ ਨਾ, ਤੂੜੀਆਂ ਤਾੜੀਆਂ ਬਣ ਗਈਆਂ, ਹੁਣ ਵੈਸੇ ਨਾ 8 ਘੰਟੇ ਲਾਈਟ ਚਾਹੀਦੀ ਹੈ।
ਹੁਣ ਤਾਂ ਚਾਹੀਦੀ ਆ, ਮੈਂ ਵੀ
ਬੂਟਾ ਤਾਂ, ਬੂਟਾ ਦਾ ਤਾਂ ਪਾਣੀ ਪੂਰਾ ਹੋਣਾ ਆਪਣੇ। ਹੈ ਕਿ ਨਹੀਂ? ਆਹੀ ਆ ਜਿਹੜੇ 2 ਮਹੀਨੇ ਸਾਂਭ ਹੋ ਗਿਆ ਬੂਟਾ ਹੁਣ।
ਬੇ ਤਾਂ ਆਪ ਚੱਲੀ ਜਾਂਦਾ ਇਹ।
ਫੇਰ ਬਰਸਾਤ ਮੈਂ ਇੱਕ ਵੀ ਪੈ ਗਿਆ, ਫੇਰ ਮੋਟਰਾਂ ਵਿਹਲੀਆਂ।
ਵਿਹਲੀਆਂ।
ਹੈ ਕਿ ਨਹੀਂ? ਪਰ ਇੱਕ ਗੱਲ ਹੋਰ ਵੀ ਹੈਗੀ ਆ, ਆਪਾਂ ਕਹੀ ਜਾਂਦੇ ਯਾਰ ਬਿਜਲੀ ਵਾਲਿਆਂ ਦਾ ਕਸੂਰ ਹੈ। ਬਿਜਲੀ ਵਾਲਿਆਂ ਦਾ ਕੋਈ ਕਸੂਰ ਨਹੀਂ ਹੈਗਾ। ਜਾਂ ਹੁਣ ਆਪਣੇ ਬੂਟੇ ਹੀ ਲੈਣ ਤੇ ਜੜ ਚ ਘਸਾਉਣਾ ਥੱਲੇ, ਫਿਰ ਬਿਜਲੀ ਵਾਲਿਆਂ ਨੂੰ ਕਿਆ ਪਤਾ ਲੱਗਦਾ ਭਾਈ ਕਿੱਥੇ ਫਾਲਟ ਪੈ ਗਿਆ, ਕਿੱਥੇ ਕਿਆ ਹੋ ਗਿਆ।
ਕਿਆ ਹੁਣ।
ਫਿਰ ਉਹਨਾਂ ਦਾ ਕਸੂਰ ਤਾਂ ਨਹੀਂ ਹੈਗਾ ਇਹ। ਇਹ ਤਾਂ ਹੁਣ ਆਪਣਾ ਕਸੂਰ ਆ, ਆਪਾਂ ਜਗ੍ਹਾ ਛੱਡ ਕੇ ਲਾਈਏ। ਫਿਰ ਕਹਿੰਦੇ ਸਾਡੇ ਲਾਈਟ ਨਹੀਂ ਆਉਂਦੀ, ਵੀ ਲਾਈਟ ਕਿੱਥੇ ਤੇ ਆਊਗੀ? ਹੈਂ? ਠੀਕ ਨਹੀਂ ਗੱਲ?
ਸਹੀ ਗੱਲ ਆ।
ਇਹ ਜਿਹਨੇ ਏਰੀਆ ਖੜਾ ਕੇ ਮਾੜੀ ਨਾ, ਇਹ ਬੜੀ ਲਾਈਨ ਹੈ ਹੁਣ, ਜੇ ਇਹਦੇ ਪਰ ਨਾ ਇੰਨੀ ਵੀ ਤਿੰਬੜੀ ਗਿਰ ਗਈ ਉੱਪਰ ਹਰੀ, ਇੰਨੀ ਕੁ ਤਿੰਬੜੀ, ਦੋ ਤਾਰਾਂ ਪਰ ਲੱਗ ਗਈ ਪਪੂਲਰ ਦੀ, ਪਟਾਕਾ ਪਈ ਜਾਣਾ।
ਇੱਕ ਅੱਗੇ ਤਾਂ ਹੁੰਦਾ ਤਾ ਵੀ ਇੱਕ ਟਰਾਂਸਫਾਰਮਰ ਦਾ ਫਿਊਜ਼ ਉੱਡ ਗਿਆ, ਹੁਣ ਕੱਲੀ ਕੱਲੀ ਮੋਟਰ ਪਰ ਟਰਾਂਸਫਾਰਮਰ ਹੈ।
ਆਹੋ।
ਉਹ ਸਾਰੀ ਲਾਈਨ ਬੰਦ ਹੋ ਜਾਂਦੀ ਫਿਰ। ਨਹੀਂ ਚੱਲ ਇੱਕ ਮੋਟਰ ਦਾ ਉੱਡਦਾ ਹੈਗਾ, ਉੜੇ ਕਰਦਾ ਚੱਲ ਬੰਦ ਹੈ ਕੰਮ, ਬਾਕੀ ਤੇ ਚੱਲਦੀਆਂ ਤੀਆਂ। 10-10 ਮੋਟਰ ਹੁੰਦੇ ਤੇ ਇੱਕ ਟਰਾਂਸਫਾਰਮਰ ਪਰ, ਹੁਣ ਕੱਲੀ ਕੱਲੀ ਮੋਟਰ ਪਰ ਟਰਾਂਸਫਾਰਮਰ ਆ, ਸਾਰੀ ਲਾਈਨ ਬੰਦ ਹੋ ਜਾਂਦੀ ਆ ਫਿਰ।
ਸਾਰੀ ਲਾਈਨ ਬੰਦ ਹੋ ਜਾਂਦੀ ਭਾਈ।
ਵੈਸੇ ਹੀ ਥੋੜਾ ਛੱਡ ਕੇ ਹੀ ਲਾਉਣਾ ਚਾਹੀਦਾ, ਬਿਜਲੀ ਵਾਲਿਆਂ ਦਾ ਕਸੂਰ ਕੋਈ ਨਹੀਂ ਲੱਗਦਾ। ਕਸੂਰ ਤਾਂ ਭਗਵੰਤ ਮਾਨ ਦਾ ਵੀ ਹੈਗਾ, ਜਾਂ ਕੋਈ ਮੁਲਾਜ਼ਮ ਨਹੀਂ ਪੱਕਾ ਕਰਨਾ, ਦੋ ਰੱਖੇ ਵੀ ਹੁੰਦੇ ਵਿਚਾਰੇ, ਉਹ ਵੀ ਪ੍ਰਾਈਵੇਟ, ਉਹ ਕਿਆ ਕਿਆ ਕਰੀ ਜਾਣ, ਹੈ ਕਿ ਨਹੀਂ?
ਅਗਲਾ ਚੱਲਦਾ ਕੰਮ ਤੇ ਇਹਨਾਂ ਦਾ।
ਹਾਂ, ਹੁਣ ਜੇ ਲਾਈਟ ਤੇਰਾ ਮੁਲਾਜ਼ਮ ਹੁਣ ਪੱਕੇ, ਇੱਕ ਇੱਕ ਲਾਈਨ 'ਤੇ ਇੱਥੇ ਦੇਖ ਲੈ, ਪੰਜ ਪੰਜ ਛੇ ਛੇ ਹੁੰਦੇ ਤੇ, ਹੁਣ ਕਿਹੜਾ ਬੰਦੇ, ਦੋ ਬੰਦੇ ਆ ਵਿਚਾਰੇ। ਕਿੰਨਾ ਏਰੀਆ ਉਹ ਸੁਰਤਾ ਪਰ ਥਾਈ ਹੈ, ਇੱਕ ਪਪੂਲਰ ਆ, ਹੈ ਕਿ ਨਹੀਂ? ਹੁਣ ਦੇਖਣਾ ਪੈਂਦਾ ਹੈ, ਬਾਕੀ ਪਟਾਕਾ ਪਟੂਕਾ ਪੈ ਗਿਆ ਕਿਧਰੇ, ਅਗਲੇ ਨੂੰ ਦੱਸ ਦੋ ਬਿਜਲੀ ਵਾਲਿਆਂ ਨੂੰ ਭਾਈ ਵੀ ਇੱਧਰ ਬੋਲਿਆ ਪਟਾਕਾ। ਨਹੀਂ ਵੀ ਉਹ ਸੁੱਚਾ ਕੱਟਦੇ, ਪਹਿਲਾਂ ਚੈੱਕ ਕਰਦੇ ਫਿਰਦੇ ਸਾਰੀਆਂ ਲਾਈਨਾਂ ਨੂੰ, ਤਾਂ ਫਿਰ ਕਹਿੰਦੇ ਟਾਈਮ ਲੱਗ ਗਿਆ, ਟਾਈਮ ਤੇ ਲਾਈਟ ਟਾਈਮ ਨਾਲ ਬੰਦ ਹੋ ਜਾਣੀ ਆਪਣੀ, ਹੈ ਕਿ ਨਹੀਂ? ਕਸੂਰ ਇਹਦਾ ਤਾਂ ਨਹੀਂ ਹੈਗਾ ਮੁਲਾਜ਼ਮਾਂ ਦਾ ਵਿਚਾਰਿਆਂ ਦਾ।
ਨਹੀਂ, ਇਹਦਾ ਕੋਈ
ਕਸੂਰ ਤਾਂ ਆਪਣਾ ਵੀ ਹੈਗਾ, ਹੈ ਕਿ ਨਹੀਂ?
ਹੋਰ ਕਿਆ।
ਹੋਰ?
ਆਪਾਂ ਹੀ ਦੇਖ ਕੇ ਲਾਓ ਪਪੂਲਰ।
ਹਾਂ, ਪਪੂਲਰ ਦੇਖ ਕੇ ਲਾਓ ਬਸ, ਠੀਕ ਨਹੀਂ? ਹੁਣ ਤਾਂ ਬਿਜਲੀ ਵਾਲਿਆਂ ਦਾ ਕੋਈ ਕਸੂਰ ਨਹੀਂ, ਹੁਣ ਮਾੜਾ ਜਿਹਾ ਫੋਨ ਕਰਦੇ ਵਿਚਾਰੇ ਜਦੀ ਨੱਠ ਕੇ ਆਉਂਦੇ ਆ। ਜਿਹੜਾ ਆਪਣਾ ਸੈਂਟਰ ਆ ਝੱਲੀਆਂ, ਮਨਸੂਆ ਸੈਂਟਰ ਆ, ਸਮਝ ਲਾ, ਆਪਣਾ ਝੱਲੀਆਂ ਹੋ ਗਿਆ, ਕਿੰਨਾ ਸੁਰਤਾਪੁਰ ਏਰੀਆ, ਕਿੱਥੇ ਕਮਾਲਪੁਰ, ਕਿੱਥੇ ਉਹ ਚੌਂਤਾ। ਇਹ ਗੜ੍ਹ ਵੀ ਪਪੂਲਰਾਂ ਦਾ ਇਹੀ ਹੈ।
ਹਾਂ।
ਹੈਂ?
ਗੜ੍ਹ ਵੀ ਇਹੀ ਹੈ।
ਹੋਰ?
ਜ਼ਿਆਦਾ ਉਰੀ ਹੈ।
ਉਰੀ ਹੈ।
ਆਪਣੇ ਉਰੇ ਨੂੰ ਜ਼ਿਆਦਾ।
ਆਹ ਉਰੇ ਤਾਂ ਬਹੁਤ ਬੂਟਾ ਏ।
ਆਪਣੇ ਇਹ ਦੋ ਪਿੰਡਾਂ ਜ਼ਿਆਦਾ ਬੂਟਾ ਹੋ ਗਿਆ।
ਪਟਾਕਾ ਪਈ ਗਿਆ ਸੁੱਚ ਕੋਲ ਨੂੰ ਪਰਸੋਂ।
ਹਾਂ।
ਫਿਰ ਕਹਿੰਦੇ ਲਾਈਟ ਨਹੀਂ ਆਈ, ਲਾਈਟ ਕਿੱਥੇ ਤੇ ਆਉਣੀ ਹੈ? ਜੇ ਪਟਾਕਾ ਪਈ ਗਿਆ, ਦੱਸਦਾ ਵੀ ਨਹੀਂ ਹੈਗਾ ਕੋਈ ਫੋਨ ਕਰਕੇ, ਭਾਈ ਇੱਥੇ ਨੂੰ ਬੋਲਿਆ, ਆਇਓ ਦੱਸ ਦੋ ਵੀ ਇੱਧਰ ਬੋਲੀ ਹੈ ਲਾਈਨ। ਉਹਨਾਂ ਤਾਂ ਸੁੱਚਾ ਕੱਟ ਕੇ ਚੈੱਕ ਕਰਨ ਲੱਗ ਜਾਣਾ ਵਿਚਾਰੇ, ਉਹਨਾਂ ਨੂੰ ਕੀ ਪਤਾ ਫਿਰ ਹੁਣ, ਹੈ ਕਿ ਨਹੀਂ? ਬਿਜਲੀ ਪਤਾ ਰਹੇਗਾ, ਫੋਨ ਨੰਬਰ ਹੁੰਦਾ ਹੀ ਉਹਨਾਂ ਦਾ ਵੀ ਭਾਈ ਇੱਥੇ ਨੂੰ ਬੰਦ ਹੋਇਆ, ਪਟਾਕਾ ਪਿਆ।
ਆਪ ਦੱਸ ਦੋ ਬੰਦਾ ਜਾਂਦਾ ਲੱਗਦਾ।
ਬੰਦਾ, ਉਹਨਾਂ ਨੂੰ ਫਰਕ ਪੈ ਜਾਂਦਾ।
ਹਾਂ। ਜੰਮ ਦੇਖ।
ਉਹ ਠੀਕ ਹੈ ਸਭ ਤਾਂ?
ਵਧੀਆ ਜੀ, ਵਧੀਆ।
ਹਾਂ।
ਜ਼ਿਆਦਾ ਬਰੀਕ ਆ ਜਾਂਦਾ।
ਹਾਂ।
ਜਾਂ ਥੋੜਾ ਜਿਹਾ ਜ਼ਿਆਦਾ ਤੇਜ਼।
ਉਹ ਕੁਛ ਨਹੀਂ ਫਰਕ ਪੈਂਦਾ, ਵੱਧ ਤੇ ਵੱਧ ਸਵਾ ਟੋਟਾ ਸੁੱਟ ਦੂਗਾ ਇਹ।
ਅੱਛਾ।
ਇਹਦੇ ਵੱਧ ਨਹੀਂ ਗੇਰਨ ਲੱਗੀ, ਠੀਕ ਹੈ ਨਾ?
ਉਹਦਾ ਕਟਾਈ ਹੋ ਜਾਂਦਾ।
ਲਾਈਨ ਕਰਕੇ ਜ਼ਿਆਦਾ ਦਿਖੀ ਜਾਂਦਾ ਵੀ ਬਹੁਤ ਪੈਂਦਾ ਹੈ।
ਹੈਂ?
ਇਹ ਤੈਨੂੰ ਲਾਈਨ ਕਰਕੇ ਦਿਖੀ ਜਾਂਦਾ ਵੀ ਬਹੁਤ ਪੈਂਦਾ।
ਹਾਂ, ਉਹ ਲਾਈਨ ਕਰਕੇ ਜ਼ਿਆਦਾ।
ਹਾਂ, ਹੁਣ ਕਿੱਥੇ ਸਾਰਾ ਖਿੰਡਣਾ ਤਾਂ ਕਿੱਥੇ ਹੁਣ ਲਾਈਨ ਮਾ ਜਾਂਦਾ ਇਹ।
ਹੁਣ ਜੇ ਮੈਂ ਕੇਰਦਾ ਤਾਂ ਉਹ ਘੱਟ ਵੱਧ ਹੋ ਜਾਂਦਾ ਤਾ।
ਉੱਥੇ ਦਾ ਜਾਂ ਹੁਣ ਇੱਥੇ ਤਾਂ ਝੋਲੀ ਮਾ ਤੇ ਆਏ।
ਹੁਣ ਇਹ ਘੱਟ ਵੱਧ ਨਹੀਂ ਹੈਗਾ। ਇੱਕਣਾ ਬੰਨ੍ਹਤਾ ਉੱਕਣੀ ਆ ਦੇਖ।
ਜਾਂ ਤਾਂ ਝੋਲੀ ਮਾ ਤੇ ਮੁੱਠੀ ਕੱਢਣੀ ਆਏ, ਫਿਰ ਰੁਕਣਾ ਵੀ ਮਾੜਾ ਜਿਹਾ।
ਹਾਂ, ਰੁਕਣਾ।
ਫੇਰ ਤੁਰਨਾ ਹੈ।
ਹਾਂ।
ਇਹ ਤਾਂ ਮੈਂ ਕਹਿੰਦਾ ਵੀ ਜੇ ਕੇਰਨੇ ਨੂੰ 6 ਘੰਟੇ ਲੱਗਦੇ, ਇਹਨੂੰ 2 ਘੰਟੇ ਵੀ ਲੱਗਦੇ।
ਮੈਂ ਕਹਿੰਦਾ ਵੀ ਇਹਦੇ ਨਾਲ ਤਾਂ ਸਾਲੀ ਹੋ ਸਰੋਂ ਵੀ ਬੀਜ ਹੋ ਸਕਦੀ।
ਜਿਹੜਾ ਕੋ ਮਰਜ਼ੀ ਕੇਰ ਲਾ।
ਹਾਂ।
ਜਿਹੜਾ ਕੋ ਮਰਜ਼ੀ। ਮੱਕੀ, ਚਰੀ, ਜਿਹੜਾ ਕੋ ਮਰਜ਼ੀ ਕਰੀ ਜਾ। ਇਹ ਤਾਂ ਬਹੁਤ ਲੋਟ ਸੌਦਾ ਹੈ। ਹੈ ਕਿ ਨਹੀਂ? ਮੂੰਗੀ ਕੇਰਨੀ, ਮੂੰਗੀ ਕੇਰ ਲਾ। ਇਹਨੂੰ ਫਾਲੀਆਂ ਲੱਗਣੀਆਂ।
ਪਿੱਛੇ ਇਹ ਦੋ ਨਹੀਂ ਚਾਹੀਦੀਆਂ ਇਹਨੂੰ।
ਕਿਆ?
ਇਹ ਦੋ।
ਕਾਹਤੇ?
ਟਾਇਰ ਚਾਹੀਦਾ ਪਿੱਛੇ।
ਕਿੱਕਣਾ ਬਈ? ਖੜਾਉਣੇ ਨੂੰ?
ਅੱਛਾ, ਖੜਾਉਣੇ ਨੂੰ ਕਿਆ? ਇਹ ਵੀ ਜਿੰਨਾ ਵਜਨ ਜ਼ਿਆਦਾ ਹੋ ਜਾਵੇ, ਇਹਦੇ ਵਿੱਚ ਭਰਤੀ ਆਪਾਂ ਨੇ ਇਹ ਵਜਨ ਜ਼ਿਆਦਾ।
ਹਾਂ।
ਇਹ ਟਾਇਰ ਉਹ ਸਿੰਗਲ ਦੇ ਨਾਲ ਰੁੜੇ ਆਏ ਹੋ ਬਸ।
ਉਹ ਠੀਕ ਆ, ਫਿਰ ਸਲਿੱਪ ਵੀ ਨਹੀਂ ਕੱਢੂਗਾ ਤੂੰ, ਜੇ ਵਜਨ ਹੋਊਗਾ ਹੱਥਾਂ ਪਰ।
ਹੈਂ?
ਸਲਿੱਪ ਵੀ ਨਹੀਂ ਕੱਢੂਗਾ।
ਨਹੀਂ।
ਜੇ ਟਾਇਰ ਚਾਹੀਦਾ, ਮੈਂ ਵੀ ਸੋਚਿਆ ਚੀਜ਼ ਹੈ।
ਕੱਢੂਗਾ ਉਹ ਟਾਇਰ।
ਨਹੀਂ, ਉਹਦੇ ਨਾਲ ਪੰਗਾ ਏ। ਆਹ ਕੋਈ ਚੱਕਰ ਨਹੀਂ, ਦੇਖ ਹੁਣ ਆਰਾਮ ਨਾਲ, ਕੋਈ ਬੰਦੇ ਨੂੰ ਕੋਈ ਫਰਕ ਨਹੀਂ ਹੈਗਾ।
ਫਰਕ ਤਾਂ ਕੋਈ ਨਹੀਂ ਹੈਗਾ, ਤੇਰੀ ਮੈਂ ਗੱਲ ਮੰਨ ਲਈ।
7-8 ਕਿਲੋ ਰੇਹ ਪੈਂਦਾ, ਡਾਇਆ 7 ਕਿਲੋ ਪੈਂਦਾ ਹੋਣਾ। ਇੰਨਾ ਫਰਕ ਨੂੰ ਆਪਾਂ ਨੂੰ ਕਿਆ ਪੈਣਾ?
ਨਹੀਂ, ਗੱਲ ਇੱਕ ਇਹ ਦੱਸ, ਹੁਣ ਬਾਜੀ ਮੈਂ ਨਾਲ ਲੱਗ ਜਾਂਦੀ ਥੱਲੇ।
ਉਹ ਇਹਦਾ ਪਤਾ ਕਿਆ ਚੱਕਰ ਪੈਣਾ ਫਿਰ?
ਉਹ ਟਾਇਰ ਦਾ।
ਜੇ ਟਾਇਰ ਲਾਤੇ ਦੋ ਲੱਗੂਗੇ।
ਇੱਕ ਇੱਕ।
ਪਿੱਛੇ ਹੋਰ।
ਹਾਂ, ਇੱਕ।
ਹਾਂ, ਇੱਕ ਲੱਗਣਾ ਟੱਪੇ ਪਿੱਛੇ।
ਇੱਕੋ ਟਾਇਰ, ਇਹਦੇ ਨਾਲ ਸਾਹਮਣੇ ਇੱਕੋ ਟਾਇਰ ਬਸ।
ਬਸ ਉਹ ਵੀ ਸਪੋਰਟ ਵਾਸਤੇ ਆ ਉਹ।
ਸਿੰਗਲ ਏ ਬਸ ਇੱਕੋ।
ਇਹ ਕਹਿੰਦਾ ਵੀ ਜਿਹੜਾ ਹੱਥ ਨਾਲ ਉਹ ਉੱਪਰ ਚੱਕਣਾ, ਉਹ ਕੰਮ ਖਤਮ ਕਰ ਦੇਣਾ। ਬਸ ਐਂ ਰੋਡ ਨਹੀਂ ਹੋਣਾ ਬਸ।
ਰੋਡ ਨਹੀਂ, ਬਸ ਉਹਦੇ ਪਰ ਰੋੜੀ ਚਲਾਣੀ।
ਉਹ ਕੰਮ
ਸਪੋਰਟ ਲਾ ਦੇਣੀ।
ਕਾਹਦੇ?
ਉਹ ਕਹਿ ਕੇ ਦੇਖ ਲੂੰਗੇ ਦੁੱਲੇ ਨੂੰ, ਨਹੀਂ ਪਟਾ ਦੂੰ।
ਉਹ ਬਾਈ ਇੱਕ ਗੱਲ ਹੋਰ ਆ, ਉਹ ਸਿਰਫ ਰੇਹ ਵਾਸਤੇ ਚੱਲਣਾ ਕੰਮ ਫਿਰ ਉਹ।
ਹਾਂ।
ਪਟਾਈ ਵਾਸਤੇ ਨਹੀਂ ਚੱਲਣਾ ਗਾ।
ਚੱਲਣਾ ਤੇਰਾ।
ਜਦ ਸਰੋਂ ਵੀ ਬੀਜਣੀ ਆ, ਜਾਂ ਹੀ ਚੱਲਣਾ ਫਿਰ
ਇਹ ਨਹੀਂ ਚੱਲਣਾ ਉਹ। ਇਹ ਸੌਦਾ ਠੀਕ ਹੈ।
ਸਰੋਂ ਵੀ ਬੀਜਣੀ ਆ, ਇਹਦਾ ਸਟੈਂਡ ਜੇ ਖੋਲ ਕੇ ਆਹ ਹਲ ਆ।
ਇਹਨੂੰ ਤਾਂ ਰਹਿਣਾ ਇਹ ਲੋਟ।
ਹਾਂ, ਉਹ ਹਲ ਜੇ ਪੈ ਜਾਣੇ ਆ।
ਕੁਛ ਕਹਿ ਲੈ, ਫਾਲੇ ਜਿੰਨੇ ਮਰਜ਼ੀ ਥੱਲੇ ਕਰ ਲਾ। ਹਾਂ, ਗੜਾਈ ਨੂੰ ਲੋਟ ਆ ਟਾਇਰ। ਹੈ ਕਿ ਨਹੀਂ? ਇਹਨੂੰ ਵੀ ਇਹ ਲੋਟ ਆ ਇੱਕ ਟਾਇਰ ਇਹ।
ਉਹ ਠੀਕ ਹੈ ਵੈਸੇ ਯਾਰ, ਇੰਨਾ ਹੁਣ ਸੌਖਾ ਕੰਮ ਹੋ ਗਿਆ। ਤਾਂ ਹੱਥ ਨਾਲ ਗੇਰਦੇ ਤੇ ਐ।
ਹੋਰ।
ਹੁਣ ਦੋ ਟਾਇਰ ਭਾਲਦੇ ਆ।
ਇਹ ਤਾਂ ਲੋਟ ਆ ਕੰਮ।
ਲੋਟ ਆ ਬਾਈ।
ਬਾਕੀ ਹੌਲੀ ਉਹ ਵੀ ਆ ਜਾਣੀ, ਤਕਨੀਕ ਉਹ ਵੀ ਆ ਜਾਣੀ ਆ।
ਉਹ ਆ ਜਾਣੀ ਗਾਹਾਂ ਗਾਹਾਂ, ਦੁੱਲੇ ਦਾ ਹੀ ਇਹੀ ਕੰਮ ਪਰੇ ਆ।
ਕੰਮ ਸਖਾਲੀ ਕਰਦੇ ਆ।
ਇਹੀ ਕਾਢਾਂ ਕੱਢਦੇ ਆ ਉਹ।
ਇਹ ਵੀ ਦੱਸ ਦੂੰਗੇ ਡਾਈ ਡੈਮੋ ਨੂੰ।
ਹਾਂ।
ਬਈ ਦੋ ਟਾਇਰ ਲਾ ਕੇ ਦੇਖ ਲਾ।
ਹੋਰ ਕਿਆ।
ਇਹ ਕਹਿੰਦਾ ਵੀ ਜਿੱਕਣਾ ਉਹ ਮੋਟਰਸਾਈਕਲ ਬਣ ਜਾਵੇ, ਬੰਦਾ ਹੋਵੇ ਦੂਰ।
ਹਾਂ।
ਉੱਪਰ ਹੋਵੇ ਫੁੱਲ ਭਰ ਦੇਵੇ ਟੋਟਾ ਹੀ।
ਹਾਂ।
ਦੂਰ ਹੋ ਜਾ, ਆਪਣਾ ਚਲਾ, ਹੌਲੀ ਚਲਾਈ ਜਾਵੇ ਪਿੱਛੇ ਤੇ ਖਿੱਚ ਕੇ। ਵੀ ਨਾ ਕੋਡਾ ਹੋਵੇ ਨਾ ਖਿੱਚਦਾ ਹੋਵੇ ਤੂੰ।
ਨਹੀਂ, ਆ ਵੀ ਕੋਈ ਫਰਕ ਨਹੀਂ ਯਾਰ।
ਅਮਰ ਇਹ ਤਾਂ ਥੋੜਾ ਜਿਹਾ ਇਹ ਤੇ ਥੋੜਾ ਜਿਹਾ ਐਫਰਟ ਹੈ ਬਸ ਵੀ ਉੱਪਰ ਚੱਕਣਾ ਪੈਂਦਾ ਤੈਨੂੰ।
ਆਹ ਲੋਟ ਹੈ। ਬਸ।
ਵੀ ਚੱਕ ਕੇ ਆਹ ਬਾਹਾਂ ਦਾ ਜ਼ੋਰ ਹੈ।
ਹਾਂ।
ਮਾੜਾ ਬਾਈ ਐਂ ਚੱਕੀ।
ਇੰਨਾ ਵੀ ਨਹੀਂ ਹੈਗਾ, ਐਂ ਤੁਰੀ ਜਾਈ ਜਾਣਾ।
ਅਮਰ ਹੈ ਤਾਂ ਠੀਕ ਹੈ।
ਤਾਂ ਹੈ ਨਹੀਂ।
ਉਹ ਮੈਂ ਉਹੀ ਤਾਂ ਦੱਸਦਾ ਵੀ ਇਹ ਹੋਰ ਰਿਲੈਕਸ ਚਾਹੁੰਦਾ ਬੰਦਾ। ਵੀ ਚਾਹੁੰਦਾ ਵੀ ਮੈਂ ਵੀ ਜ਼ੋਰ ਲਾ, ਮੈਂ ਬਸ ਮੈਂ ਇਹਨੂੰ ਅੱਗੇ ਅੱਗੇ ਤੋਰੀ ਜਾਵਾਂ ਬਸ।
ਬਸ।
ਹੈ ਤਾਂ ਇਹ ਵੀ ਚੱਲ ਤਕਨੀਕ ਗਾਹਾਂ ਨੂੰ ਆ ਜਾਣੀ ਹੈ ਵੀ ਇਹੋ ਜਿਹੀ ਗੱਲ ਨਹੀਂ।
ਹੌਲੀ ਹੌਲੀ ਯਾਰ, ਮੇਰੀ ਗੱਲ ਸੁਣ ਲੈ, ਜਿੰਨੇ ਮਿਸਤਰੀ ਇਹੀ ਕਾਢਾਂ ਕੱਢਦੇ ਆ।
ਇਹੀ ਕੰਮ ਆ ਪਰ।
ਆਹ ਕੰਮ ਬਹੁਤ ਵਧੀਆ ਹੋਇਆ।
ਜੇ ਚਲਾਇਆ ਤਾਂ ਹੀ ਪਤਾ ਲੱਗਿਆ ਵੀ ਆਹ ਇਹਦੀ ਲੋੜ ਆ। ਹਾਂ।
ਨਾਲੇ ਮੱਕੀ ਬੀਜ, ਸਰੋਂ ਬੀਜ। ਹਾਂ। ਤੂੰ ਸਰੋਂ ਦਾ ਨਹੀਂ ਗਲੀਆਂ ਕੱਢਦੇ ਫਰੀਆਂ ਦੇ, ਜਿੱਥੇ ਮਰਜ਼ੀ ਬੰਨ੍ਹ ਲਾ।
ਜਿੱਥੇ ਮਰਜ਼ੀ ਬੰਨ੍ਹ ਲਾ।
ਹੈ ਕਿ ਨਹੀਂ? ਸਾਰਾ ਕੁਝ ਕਰਦੀ ਹੈ। ਥੱਲੇ ਫਾਲੀਆਂ ਲੱਗਣੇ ਦੋ ਇਹਨੂੰ ਬਸ। ਉਹੀ ਬੋਰੇ ਉਹਨਾਂ 'ਚ ਫਸ ਜਾਣੇ। ਦੋ ਸਾਈਡ ਲੈ ਗਈ ਉਹ।
ਬਾਕੀ ਕਾਢ ਕੱਢੀ ਜਾਂਦੀ ਆ, ਦਿਨ ਪਰ ਦਿਨ ਅੱਗੇ ਵਧਣਾ, ਪਿੱਛੇ ਤੇ ਹਟਣਾ ਹੈ ਨਹੀਂ।
ਬਸ।
ਕਿਤੇ ਹੱਥ ਨਾਲ ਗੇਰਦੇ ਤੇ ਹੁਣ ਮਸ਼ੀਨ ਆ ਗਈ, ਇਹ ਚ ਐਡਵਾਂਸ ਆ ਜਾਣਾ ਕੰਮ।
ਇਹਦਾ ਬਾਈ ਕੰਮ ਬਹੁਤ ਨਿਬੜਦਾ।
ਤੂੰ ਹੋਰ ਦੇਖੀ ਗਾਹਾਂ ਗਾਹਾਂ ਇਹਨੂੰ ਮੋਟਰ ਲਾਣੀ, ਜਿਹੜੀ ਪਿੱਛੇ ਫਾਲ ਲਾ ਕੇ ਮੋਟਰ ਲਾਣੀ, ਗੜਾਈ ਕਰੂਗੀ ਨਾਲੇ।
ਕਹਿੰਦਾ ਮੈਂ ਬਣਾ ਦਿੰਦਾ, ਕਹਿੰਦਾ ਗੱਲ ਕਰ। ਹਾਂ। ਕਹਿੰਦਾ ਲਿਆ ਸਾਲਾ ਇੰਜਣ, ਕਹਿੰਦਾ ਰੂਟਾ।
ਆਹ ਐ ਤਾਂ ਠੀਕ ਆ।
ਕਹਿੰਦਾ ਚੈਨੇ ਚੜਾਉਣੀ ਹੈ।
ਟਾਇਰ ਆ ਦੋ ਲਾ ਟਾਇਰ ਮੋਟਰਸਾਈਕਲ ਵਾਂਗੂ।
ਫਾਲੀਆਂ ਨੂੰ ਲਾਉਂਦਾ। ਕਹਿੰਦਾ ਜਿਹੜੀਆਂ ਫਾਲੀਆਂ ਆਪਣੇ ਵਾਲੀਆਂ।
ਹਾਂ।
ਕਹਿੰਦਾ ਇੰਜਣ ਫਿੱਟ ਕਰ ਦਿੰਦੇ ਇਹਦੇ ਪਰ। ਕਹਿੰਦਾ ਚੈਨ ਨਹੀਂ ਘੁਮਾਉਣਾ, ਕਹਿੰਦਾ ਆਪਣਾ ਬਹੁਤ ਕਰ ਘੁਮਾਉਂਦੇ ਫਰੀ।
ਜ਼ੋਰ ਮਾਰੀ ਜਾਣਾ, ਹੋਰ ਕਿਆ।
ਹੋਰ ਕਿਆ।
ਵਾਹ, ਠੀਕ ਆ, ਠੀਕ ਆ।
ਉਹ ਤਾਂ ਗਾਹਾਂ ਆਏ ਨੇ ਸੌਦੇ ਇਹ।
ਹੋਰ ਬਹੁਤ ਆ ਗਏ, ਬਹੁਤ ਬਣ ਜਾਣੇ।
ਟਰੈਕਟਰ ਦਾ ਕੰਮ ਗਾਹਾਂ ਵੀ ਸਿਰਫ ਵਾਹੀ ਵਾਹੀ ਰਹਿ ਜਾਣਾ। ਹੋਰ ਕੰਮ ਨਹੀਂ ਕਰਨਾ ਕੋਈ।
ਦੂਆ ਕੰਮ ਸਭ ਮਸ਼ੀਨਰੀ ਦਾ।
ਛੋਟੇ ਮੋਟੇ ਕੰਮ ਸਭ ਮਸ਼ੀਨ ਨੇ ਕਰਨੇ ਆ।
ਹੋਰ ਕਿਆ।
ਚਲ ਵਧੀਆ, ਇਹਦਾ ਖਰਚਾ ਹੀ ਬਚਦਾ।
ਬਹੁਤ ਆ।
ਖਰਚਾ ਬਚਦਾ, ਟਾਈਮ ਬਚਦਾ। ਨਹੀਂ ਇੰਨੇ ਏਰੀਏ ਨੂੰ।
ਆਇਆ ਨਾ, ਇਹ ਚੀਜ਼ ਜਿਹੜੀ ਆਵੇ ਹੈ।
ਅੱਛਾ, ਵੀ ਆਹ ਐ ਪਿੱਛੇ ਨੂੰ ਗਿਰਦੀ ਆ ਇਹ।
ਹਾਂ, ਉਹ ਭਾਰ ਚ ਆ।
ਭਾਰ ਚ ਆ।
ਉਹ ਭਾਰ ਚ ਆ, ਦੇਖੋ ਉੱਪਰ ਹੋ ਜਾਂਦਾ ਇਹ।
ਥੋੜੀ ਰਹਿਣਾ।
ਠੀਕ ਹੈ। ਉਹ ਤਾਂ ਫਿਰ ਸਟੈਂਡ ਪਿੱਛੇ ਕਰ ਲਵੇ ਮਾੜਾ ਜਿਹਾ। ਦੋ ਉਂਗਲ ਸਟੈਂਡ ਪਿੱਛੇ ਹੋ ਗਿਆ। ਆਹੀ ਸਟੈਂਡ ਆਏ ਨੂੰ ਪੱਤੀ ਬਣਾ ਕੇ ਜੁਗਾੜ, ਉਹ ਹਟ ਜਾਣਾ।
ਟੋਟਾ ਤਾਂ ਗਿਆ।
ਹੈਂ?
ਕਿਆ?
ਟੋਟਾ ਹੈਗਾ ਹੋਰ?
ਉਹ ਪਿਆ ਇੱਧਰ ਨੂੰ ਪਿਆ।
ਆਪਣੇ ਖੇਤ ਵਿੱਚ ਆ।
ਹੁਣ ਜੇ ਕੇਰਨ ਲੱਗੇ ਟੋਟਾ ਤੇ ਟੋਟਾ ਸਵਾ 1.5 ਕਿੱਲਾ ਹੈ ਯਾਰ।
ਮੈਂ ਤਾਂ ਕਹਿੰਦਾ ਵੀ ਜ਼ਿਆਦਾ ਪਾ ਦੋ।
ਕਿੰਨਾ ਹੈ?
ਕਿੱਲਾ ਹੀ, ਸਵਾ ਕਿੱਲਾ।
ਸਵਾ ਕਿੱਲਾ ਹੈ, ਫਿਰ ਸਵਾ ਟੋਟਾ ਤਾਂ ਪੈਣਾ ਹੀ ਚਾਹੀਦਾ। ਓ, ਸਵਾ ਟੋਟਾ ਤਾਂ ਪਾਉਂਗਾ ਹੀ ਕੇਰ ਕੇ।
ਤੂੰ ਵੀ ਤਾਂ ਗੰਨੇ ਕਿਆ ਵਿਗੜਦਾ।
ਗੰਨੇ ਨੇ ਤਾਂ ਵਧੀਆ ਉਡਾਇਆ ਸੀ, ਦੋ ਦੋ ਮਾਰੇ ਇਕੱਠੇ ਹੀ ਹੁਣ।
ਦੋ ਥੈਲੇ ਪਹਿਲਾਂ ਪੈ ਗਏ।
ਵਾਹ, ਇਹ ਤਾਂ ਅਸੀਂ ਪਹਿਲਾਂ ਪਾਏ ਵੇ ਆ।
ਆ ਹੁਣ ਪਾਇਆ ਜਾਂ ਚੌਥੇ।
ਅੱਛਾ।
ਦੋ ਥੈਲੇ। ਦੋ ਥੈਲੇ, ਇੱਕ ਯੂਰੀਏ ਦਾ, ਦੋ ਉਹਦੇ ਪਦਾਨ ਦੇ।
ਠੀਕ ਆ। ਯਾਰ, ਉਹ ਗੰਨਾ ਸਾਲਾ ਪੀਲਾ ਜਿਹਾ ਹੋਣ ਲੱਗ ਗਿਆ ਫੇਰ।
ਕਿਹੜਾ?
ਜਿਹੜਾ 38 ਹੈ।
ਬਿਮਾਰੀ ਨਹੀਂ ਪੈ ਗਈ ਫਿਰ?
ਬੂੰਡੇ ਨੂੰ ਸਾਲੇ ਨੂੰ। ਮੈਨੂੰ ਹੁਣ ਬਸ ਵੀ ਨੂੰ ਕਹਿਣਾ ਵੀ ਉਹਨੂੰ ਦੇਖ ਕੇ ਆਈਂ ਵੀ ਸਾਲਾ ਸਪਰੇਅ ਕਰਨੀ ਸੀ।
ਬਿਮਾਰੀ ਨਹੀਂ ਪੈ ਗਈ ਤੇ ਫਿਰ?
ਉਹੀ ਮੈਨੂੰ ਤਾਂ ਸਾਲੇ ਉਹੀ ਬਿਮਾਰੀ ਲੱਗਦੀ ਉਹਦੀ।
ਇਹ ਤਾਂ ਹੋਰ ਕੰਮ ਹੋਵੇ ਕਿਤੇ।
ਜਿਹੜਾ ਸਾਲੀ
ਤੈਂ ਉਹ ਪਾਈ ਤੂੰ ਜਿਹੜੀ ਰਾਤ ਦਵਾਈ?
ਪਾ ਤਾਂ ਸਭ ਕੁ ਪਾਇਆ ਵਾ ਮੈਂ। ਹਾਂ। ਉਹ ਹੁਣ ਬੂੰਡੇ ਨੂੰ ਹੈ ਜਿੱਥੇ ਉਹ ਬੂਟਾ। ਇਹ ਸਾਲਾ ਪੰਗਾ ਪਿਆ ਵਾ ਜਿਹੜੇ ਨਵੇਂ ਖੇਤ ਆ ਉੱਥੇ। ਨਾ, ਪੁਰਾਣੇ ਖੇਤਾਂ 'ਚ।
ਅੱਛਾ, ਪੁਰਾਣਿਆਂ 'ਚ।
ਨਵਿਆਂ 'ਚ ਨਹੀਂ ਹੈਗਾ।
ਤੇ ਮਤਲਬ ਪਹਿਲਾਂ ਵੀ ਆਪਣਾ ਗੰਨਾ ਤਾਂ
ਪਹਿਲਾਂ ਵੀ ਗੰਨਾ ਦਾ ਜਿੱਥੇ ਹੁਣ ਉੱਥੇ ਜ਼ਿਆਦਾ ਪੰਗਾ ਪਿਆ ਹੋਇਆ ਇਹਨੂੰ 38 ਨੂੰ।
ਗੰਨਾ ਪੀਲਾ ਹੁੰਦਾ?
ਪੀਲਾ ਜਿਹਾ ਹੁੰਦਾ ਪੱਤਾ ਉੱਕਣਾ ਹੀ ਸਾਲਾ, ਜਿਹੜਾ ਐਂ ਸੁੱਕਣ ਜਿਹਾ ਲੱਗ ਜਾਂਦਾ, ਪੀਲਾ ਜਿਹਾ ਹੋਵੇ, ਉੱਕਣਾ ਹੁੰਦਾ।
ਜੇ ਜਿੰਕ ਪਹਿਲਾਂ ਪਾਈ ਹੋਈ ਸੀ?
ਸਮਾਨ ਤਾਂ ਬਹੁਤ ਪਾਤਾ ਉਹਦੇ 'ਚ ਯਾਰ।
ਜਿੰਕ ਜੇ ਨਹੀਂ ਪਾਈ ਦੀ ਜਿੰਕ ਤੁਸੀਂ, ਹਾਂ। ਜਿੰਕ ਪਾਓ ਉਹਦੇ ਵਿੱਚ। ਜਿੰਕ ਦੀ ਘਾਟ ਨਾ ਹੋਵੇ।
ਫਟੇਰਾ
ਦੇ ਕੰਮ ਕਰ, ਜਿੰਕ ਦੀ ਘਾਟ ਹੋਊਗੀ।
ਫਟੇਰਾ ਵੀ ਪਾਤੀ।
ਫਟੇਰਾ ਤਾਂ ਕੋਈ ਨਹੀਂ।
ਦੂਈ ਪਾਤੀ ਸਾਲੀ, ਕਿਆ ਕਹਿੰਦੇ ਉਹਨੂੰ?
ਤੇ ਬੰਦ ਹੋਣਾ। ਦੋ ਦੋ ਪੈਕਟ ਮੈਂ ਦੋ ਦੋ ਰੀਜੈਂਟ ਦੇ ਦੋ ਦੋ ਫਟੇਰਾ ਦੇ ਪਾਏ ਆ ਇੱਥੇ।
ਠੀਕ ਆ।
ਚਾਰ ਤੇ ਚਾਰ ਪੈਕਟ ਪੈ।
ਅੱਜ ਮੱਕੀ ਵੱਢਣੀ ਸ਼ਾਮ ਨੂੰ।
ਹੈਂ?
ਮੱਕੀ।
ਮੱਕੀ ਵੇਚਤੀ ਭਾਈ।
ਵੇਚਤੀ, ਕਰਤਾ ਕੰਮ ਮੱਕੀ ਦਾ ਵੀ।
ਮੱਕੀ ਦਾ ਸੌਦਾ ਠੀਕ ਆ।
ਉਹ ਯਾਰ ਠੀਕ ਆ ਸੌਦਾ।
ਤੇ ਕਹਿੰਦੇ 3 ਮਹੀਨੇ ਚ ਵੇਚ ਗਈ, 3 ਮਹੀਨੇ ਚ ਜਿਹੜੀ ਹੋ ਗਈ।
ਨਾ, ਕਿੰਨਾ ਕਿੰਨਾ ਵੇਚੀ ਆ?
300 ਰੁਪਏ ਕੁਇੰਟਲ।
ਉਰੇ ਤੇ ਵੱਢ ਕੇ ਲੈ ਜਾਣੀ ਉਹਨਾਂ ਨੇ।
ਵੱਢ ਕੇ ਜਿਹੜੀ ਸਿੱਟ ਕੇ ਆਉਣੀ ਹੈ।
ਅੱਛਾ।
ਜਾਣੀ ਇਹ ਠੀਕ ਆ ਬਾਈ।
ਠੀਕ ਆ।
ਠੀਕ ਹੈ ਨਾ?
ਬਈਆਂ ਦੇ 50 ਰੁਪਏ ਆ ਕਿੰਨੇ?
ਬਈਆਂ ਦੇ ਪਤਾ ਕਿੰਨੇ ਕਰੇ ਮੈਨੂੰ, ਇਹਨੂੰ ਪਤਾ ਏ, 50 ਹੀ ਹੋਣੇ ਆ।
50 ਰੁਪਏ ਹੋਣੇ ਬਈਆਂ ਦੇ।
ਹਾਂ, ਉਹ ਠੀਕ ਆ। ਹੁਣ ਇਹਦੇ ਬਾਅਦ ਹੁਣ ਜਿਹਨੇ ਤਾਂ ਪਕਾਉਣੀ ਹੈ, ਹੈ ਬਈ?
ਹਾਂ।
ਜਿਹਨੇ ਤਾਂ ਹੈਗੀ ਪਕਾਉਣੀ, ਉਹਨੇ ਤਾਂ ਦੇਖ ਜੇ ਅੱਧ ਉੱਪਰ ਫੁੱਲ ਜਿਹਾ ਨਿਕਲਿਆ, ਦਸਾਈ ਜਿਹਾ ਨਿਕਲਿਆ ਉੱਪਰ, ਫਿਰ ਵਜਨ ਤੋੜਦੀ ਆ ਇਹ। ਜਿਹਨੇ ਪਕਾਉਣੀ ਉਹਨੂੰ ਫਾਇਦਾ ਹੈ ਵੀ ਮੈਂ ਪਕਾਉਣੀ ਹੈ। ਜਿਹਨੇ ਹੁਣ ਸਿੱਟਣੀ ਉਹ ਨਿਕਲਣਾ ਲੈਣਾ, ਹੁਣ ਉਹਨੂੰ ਕੁੱਕੜੀ ਜੀ ਨਿਕਲਣ ਲੱਗ ਗਈ, ਫੁੱਲ ਹੈ।
ਕੁੱਕੜੀ ਪੈ ਗਈ ਹੁਣ।
ਜੇ ਤਾਂ ਤੂੰ ਰਾਖੀ ਰੱਖੂੰਗਾ ਬੈਣਾਂ ਦੀ।
ਉਹ ਬੈਣਾਂ ਤੇ ਲੱਗ ਗਿਆ ਲਖਣ।
ਬਸ ਫਿਰ।
ਇੱਧਰ ਖੜੀ ਆ ਜਾਂਦੀ ਆ ਗੋਲੀ ਬਣਾ ਦੀ।
ਕੁੱਕੜੀਆਂ ਖਾ ਲੈਣੀਆਂ, ਤੂੰ ਕੁੱਕੜੀ ਛੱਲੀ ਕਿੱਥੇ ਪਕਾ ਲੂੰਗਾ ਉਹਦੀ ਤੂੰ?
ਲੈ, ਤੂੰ ਹੋਰ ਦੇਖ।
ਕੱਲ੍ਹ ਮੈਂ ਪਾਣੀ ਲਾਉਣ ਗਿਆ ਭਰਨ ਮੱਕੀ ਨੂੰ ਪਰਸੋਂ।
ਹਾਂ।
ਲਾਗ ਲਾਗ ਖੜਾਈ ਕਿ ਟਾਂਡਾ ਵੱਢਿਆ ਮੈਂ ਦਾਤੀ ਨਾਲ।
ਉਹ ਬਾਈ ਇੱਕਣ ਹੀ ਆ ਬਾਈ।
ਮੈਂ ਲਾ ਵੀ ਚੱਲ ਪਿਆ ਕੰਮ ਹੁਣ। ਮੈਂ ਇਹਨੂੰ ਕਹਾਂ ਸਿੱਟ ਦੇ ਬਾਈ।
ਬਹੁਤ ਹੀ ਦੂਰ ਕੇ ਇੱਥੇ ਮੈਂ ਦੇਖਿਆ ਇਹਦੇ ਵਿੱਚ ਉਰੇ ਨਾ।
ਹੈ ਕਿ ਨਹੀਂ? ਆਹੋ ਫਿਰ।
ਵੀ ਰਾਤ ਨੂੰ ਬਾਬਾ ਦੇਖਿਆ ਮੋੜ ਕੇ ਨਾ ਤਿੰਨ ਤਿੰਨ ਟੋਟੇ ਕਰਕੇ ਵਿੱਚ
ਵਿੱਚ ਪਾ ਲੈਂਦੇ ਬਸ ਝੋਲੀ ਦੇ ਕੱਖਾਂ ਵਾਲੇ।
ਦੋ ਟਾਂਡੇ ਵੱਢੇ ਹੋਏ ਕੰਮ
ਸਾਲਾ ਆਹ ਵੀ ਟਾਂਡੇ ਨੂੰ ਹੋਇਆ ਕਿਆ ਮਹਾਂ, ਜਦ ਦੇਖਿਆ ਮੈਂ ਥੱਲੇ ਉਧਰ ਉੱਚਾ ਹੈ ਨਾ ਖੇਤ, ਦੇਖਿਆ ਦਾਤੀ ਨਾਲ ਵੱਢੇ ਵੇ। ਇੱਕ ਦੋ ਉਰੇ ਵੱਢ ਲਏ, ਦੋ ਉੱਥੇ ਵੱਢ ਲਏ, ਦੋ ਉਹ ਉੱਥੇ ਵੱਢ ਲਏ। ਮੈਂ ਕਿਹਾ ਲੈ ਵੀ ਹੋਊਗਾ ਕੰਮ ਸਟਾਰਟ ਹੁਣ। ਹੈਂ?
ਕਿਹਨੂੰ ਨਾਲੇ ਕਹੂੰਗੇ?
ਕਿਹਨੂੰ ਕਿਹਦੀ ਮਾਂ ਨੂੰ ਮਾਸੀ ਕਹੂੰਗੇ?
ਕਹਿਣੇ ਜੋਗੇ ਵੀ ਨਹੀਂ ਹੈਗੇ, ਕਹਿਣੇ ਜੋਗੇ ਵੀ ਨਹੀਂ। ਅਗਲਾ ਕਹਿੰਦਾ ਤੁਹਾਡੇ ਖੇਤਾਂ 'ਚ ਦੀ ਪਾਉਣੇ ਜਾਂ ਨਹੀਂ।
ਆ ਫਿਰ ਆਏ ਕਹਿੰਦੇ ਆ।
ਕਿੱਥੇ ਜਾਈਏ ਅਸੀਂ?
ਚੱਲ, ਨਾਲੇ ਵੋਟਾਂ ਆਉਂਦੀਆਂ ਗਾ।
ਹਾਂ। ਠੀਕ ਆ।
ਇਹਦਾ ਕੰਮ ਚੱਲੀ ਜਾਣੇ।
ਚੱਲੀ ਜਾਣੇ।
ਸਭ ਜ਼ਿਮੀਂਦਾਰ ਦੀ ਆਸ ਪਰੇ ਬੈਠੇ ਆ ਬਸ।
ਜ਼ਿਮੀਂਦਾਰ ਦੀ ਆਸ ਪਰ ਆ ਜੀ।
ਪੰਛੀ ਦੇ ਲੈ ਕੇ ਸਭ, ਚਿੱਟੀ ਭੁਣਕੀ ਸੁੰਡੀ ਦੇ ਲੈ ਕੇ ਸਭ।
ਆਪਣੇ ਬਰਾਬਰ ਭਾਈ ਨੂੰ ਕਹਿ ਵੀ ਨਹੀਂ ਹੁੰਦਾ।
ਇਹਦੇ ਸਿਰ ਪਰੇ ਆ।
ਕਹਿ ਨਹੀਂ
ਕਹਿ ਵੀ ਨਹੀਂ ਹੁੰਦਾ, ਕਿਆ ਕਰੀਏ। ਪਰ ਤਕਲੀਫ ਤਾਂ ਹੁੰਦੀ ਆ ਗੁਰਮੁਖ ਸਿਆਂ। ਹੋ। ਅਸੀਂ ਤਾਂ ਸਾਲਾ ਟਾਂਡਾ ਨਹੀਂ ਪਾਇਆ। ਬੰਦਾ ਪਾ ਕੇ ਟੋਕਾ ਕਰਕੇ ਪਾ ਵੀ ਗਿਆ।
ਤਕਲੀਫ ਤਾਂ ਹੁਣ ਮਨ ਨੂੰ ਮਨ ਨੂੰ ਤਾਂ ਤਕਲੀਫ ਹੁੰਦੀ ਓ ਆ।
ਤਕਲੀਫ ਤਾਂ ਹੁੰਦੀ ਓ ਆ ਫਿਰ। ਹਾਂ, ਹੁੰਦੀ ਨਹੀਂ ਹੈਗੀ।
ਕਿੰਨੇ ਦਿਨ ਹੋ ਗਏ? 100 ਦਿਨ, 100 ਦਿਨ ਹੋ ਚੱਲਿਆ।
ਹੋਰ।
ਰਾਖੀ ਕਰਦੇ ਆ ਨੂੰ।
ਹੋਰ।
ਪਾਣੀ ਲਾਉਂਦੇ ਆ, ਕਦੇ ਰੇਹ ਪਾਉਂਦੇ ਆ। ਹਾਂ। ਢੂਈ ਰਹਿ ਜਾਂਦੀ ਰੇਹ ਪਾਉਂਦੇ ਦੀ ਕਿ ਬੰਦੇ ਦੀ।
ਹੋਰ।
ਸਭ ਕੰਮ ਦੇਖ।
ਬੰਦਾ ਆਇਆ, ਤੋੜ ਕੇ ਪਾ ਗਿਆ।
ਦਾਤੀ ਨਾਲ ਵੱਢ ਕੇ ਲੈ ਗਿਆ। ਉਹ ਪਹਿਲਾਂ ਮੈਂ ਗੱਲ ਸੁਣ, ਪਹਿਲਾਂ ਸੜਕ ਤੇ ਉਤਰਿਆ ਹੋਣਾ ਯਾਰ ਉਹ, ਇੰਨੀ ਉੱਚੀ ਸੜਕ ਹੈ। ਫਿਰ ਟਾਂਡੇ ਵੱਢ ਕੇ ਫਿਰ ਚੜ੍ਹਿਆ।
ਫਿਰ ਚੜ੍ਹਿਆ।
ਦੱਸ ਤੂੰ।
ਉਹ ਕਿਹੜੇ ਸੌਖਾ ਹੀ ਚੜ੍ਹ ਕੇ ਆਉਣਾ, ਉਹ ਵੀ ਐਂ ਗੋਡੀਆਂ ਲਾ ਕੇ ਚੜ੍ਹਿਆ ਹੋਣਾ।
ਗੋਡੇ ਲਾ ਕੇ ਚੜ੍ਹਿਆ ਹੋਣਾ।
ਐ ਤਾਂ ਉਹਦੀ ਮਿਹਨਤ ਬਹੁਤ ਆ।
ਮਿਹਨਤ ਤਾਂ ਬਹੁਤ ਸੀ ਉਹਦੀ ਵੀ। ਮਿਹਨਤ ਹੋਰ ਵੀ, ਜੇ ਫਾਜ ਤਾਂ ਮਿਹਨਤ ਹੋਰ ਵੀ ਹੋਣੀ ਸੀ ਫਿਰ।
ਚਲੋ, ਬਸ ਹੋਰ ਕਿਹੜੇ ਆਪਾਂ ਨੇ ਉਹ ਕਰਨਾ ਥਾ, ਉਹ ਵੀ ਕਹਿਣਾ ਸੀ ਆਪਾਂ ਨੇ ਵੀ ਚੱਲ ਭਾਈ।
ਚੱਲ ਭਾਈ।
ਮੁਕੱਦਰਾਂ ਦੀ ਤੈਂ ਵੱਢ ਲਈ ਭਾਈ।
ਬਸ਼ਰਮ ਜਿਹਾ ਹੋਣਾ ਦਾ ਬਸ ਹੋ ਗਿਆ ਕਰਨਾ।
ਨਾ ਠੀਕ ਹੈ। ਪਾ ਦੇ, ਪਾ ਦੇ, ਤੇ ਤਾਂ 10 ਲੈ ਸਿਆੜ ਖਰਾਬ ਕਰਤੇ ਸੀ। 10 ਜਣਾ ਕੋ ਮਿਲਦਾ ਹੀ ਨਾ ਉਹਨੂੰ।
ਬਾਉਣੀ ਨੂੰ ਮਿਲ ਗਈ।
ਕਬਰੀ ਜਾ ਪਾਉਂਦਾ ਹੁਣ।
ਪੰਜਾਬੀ ਕਹਿੰਦੇ ਰੇਹ ਪੈਣਾ, ਮਸ਼ੀਨ ਵਾਲੇ ਪੈਣਾ, ਬੰਦਾ ਦੱਸਤੀ ਗੱਲ ਤੁਹਾਨੂੰ।
ਲੋਟ ਤਾਂ ਬਹੁਤ, ਬਹੁਤ ਲੋਟ ਹੁੰਦਾ।
ਇਹ ਰੇਹ ਬਚਦਾ।
ਰੇਹ ਵਾਸਤੇ, ਰੇਹ ਨਾਲੇ ਪਾਉਣਾ ਇੱਕ ਸਾਰ ਹੈ ਨਾ।
ਹਾਂ।
ਇਹਦਾ ਫਰਕ ਬਹੁਤ ਹੈ।
ਅੱਧਾ ਆ ਗਿਆ, ਅੱਧਾ ਰਹਿ ਗਿਆ।
ਇਹ ਸਾਲਾ ਡਾਇਆ ਚਿੱਟਾ ਜਿਹਾ ਹੈ ਯਾਰ।
ਪਤਾ ਨਹੀਂ ਕਿਆ ਹਿਸਾਬ ਹੈ।
ਕਿਆ ਚੱਕਰ ਹੈ?
ਇਹ ਤੁਸੀਂ ਜਾਣੇ ਹੁਣ। ਕਿਆ ਬਈ ਗੱਲ ਇਹ?
ਇਹ ਭਾ ਮੁੱਠੀ ਮੀਚ ਕੇ ਨਾ ਇਹ ਗਿੱਲਾ ਹੋ ਜਾਂਦਾ ਜੇ ਡਾਇਆ ਹੋਵੇ, ਸੁਫਰ ਨਹੀਂ ਹੁੰਦਾ ਹੈਗਾ।
ਤੇ ਉੱਪਰ ਡਾਇਆ ਹੀ ਗਿੱਲਾ ਹੋ ਗਿਆ ਤੇ।
ਉਹੀ ਮੈਂ ਕਹਿੰਦਾ।
ਆਹੋ, ਗਰਮੈਸ਼ ਜੀ, ਹਾਂ, ਉਹ ਗਿੱਲਾ। ਨਾਲ ਹਾਂ।
ਹੋ ਗਿਆ ਨਾ? ਜੇ ਸੁਪਰ ਹੋਵੇ ਫਿਰ ਸੁਪਰ ਗਿੱਲਾ ਨਹੀਂ ਹੁੰਦਾ ਹੈਗਾ। ਮਿਲਾਵਟ ਤਾਂ ਵੈਸੇ ਆਉਂਦੀ ਸਭ ਕਾਸੇ
ਇਹ ਚ ਮਿਲਾਵਟ ਤਾਂ ਹੈਗੀ, ਮਿਲਾਵਟ ਦਾ ਮਿਲਾਵਟ ਦਾ ਚੱਕਰ ਛੱਡ ਦੇ ਤੂੰ।
ਮਿਲਾਵਟ। ਹਾਂ, ਮਿਲਾਵਟ।
ਉਹ ਤਾਂ ਗੱਲੇ ਦਾ ਕਰ, ਮਿਲਾਵਟ ਹੈਗੀ ਆ।
ਵੀ ਸਾਲੀ ਇੱਕਣੀ ਆਉਂਦੀ ਹੈ।
ਮਿਲਾਵਟ ਤਾਂ ਹੈਗੀ ਓ ਆ।
ਹਾਂ।
ਉਹ ਤਾਂ ਆਇਆ ਵੀ ਚੱਲ ਵੀ ਡਾਇਆ ਤਾਂ ਹੋਊਗਾ ਕਿਤੇ ਨਾ ਕਿਤੇ ਜੇ ਮਿਲਾਵਟ ਹੈ। ਵੀ ਉਹ ਪਾਉਣਾ ਆਪਾਂ ਤਾਂ।
ਹਾਂ।
ਸਾਲੀ ਮਿਲਾਵਟ, ਜੇ ਮਿਲਾਵਟ ਨਾ ਹੋਵੇ ਖੇਤੀ ਦੇ ਸਮਾਨ ਪਰ ਜ਼ਿਮੀਂਦਾਰ ਬਹੁਤ ਕਾਮਯਾਬ ਹੋ ਜਾਵੇ। ਹਰੇਕ ਚੀਜ਼ ਮਾ ਮਿਲਾਵਟ, ਦਵਾਈਆਂ 'ਚ ਵੀ ਮਿਲਾਵਟ, ਰੇਹਾਂ 'ਚ ਮਿਲਾਵਟ, ਹੈ ਕਿ ਨਹੀਂ?
ਲੋੜ ਹੀ ਨਹੀਂ, ਔਰ ਕਿਆ ਦਿੱਕਤ ਹੋ ਬੰਦਾ।
ਫੇਰ?
ਛੱਡੋ ਪਰਾਂ ਇਹਨੂੰ। ਆਹ ਇਹਦਾ ਹੁਣ ਝਾੜ ਮਿਲਣਾ ਹੁਣ ਛੇਤੀ ਛੇਤੀ।
ਗਾਹਾਂ ਗਾਹਾਂ ਬੰਦੇ ਹੋ ਜਾਣਾ ਕੰਮ ਆਪੇ ਹੌਲੀ ਹੌਲੀ।
ਆਹੋ। ਸਰਕਾਰਾਂ ਪਰਾਂ, ਸਰਕਾਰ ਬੰਦ ਕਰੇ।
ਹਲੇ ਫੜੱਗੇ ਜੁੱਤੀ ਵੱਲ ਵੀ ਲੱਗ ਜਾਂਦੇ ਕਣਕ ਦੇ।
ਮੇਰੇ ਬਹੁਤ ਲੰਘੇ ਪਏ।
ਚੱਪਲ ਮਾ ਤਾਂ ਬਹੁਤ ਛੇਤੀ ਲੱਗਦੇ ਆ। ਚੱਪਲ ਮਾ।
ਇੱਕ ਹੁਣ ਕੈੜੇ ਬਹੁਤ ਹੋਏ ਪਏ ਇਹ, ਉਹਦਾ ਪਾਣੀ ਲੱਗਿਆ ਖੇਤ ਨੂੰ ਹੁਣ, ਇੱਕ ਧੁੱਪਾਂ ਤੇ ਚੱਪਲ ਤਾਂ ਪਾੜ ਕੇ ਜਾਂਦੇ ਬਾਹਰ।
ਆਪਾਂ ਪਰਸੋਂ ਚੌਥ ਆਏ, ਉਦੋਂ ਵੀ ਜ਼ਿਆਦਾ ਸਹੀ ਪੈਣ ਲੱਗ ਗਈ
ਨਾ। ਆਪਾਂ ਆਏ ਤੇ ਦੇਖ ਲੈ, ਦੇਖਣ ਉਧਰ ਮੈਂ ਉਹੀ ਦੇਖ ਰਿਹਾ ਤਾ ਵੀ ਆ ਦੇਖ।
ਅੱਛਾ, ਪਰਸੋਂ ਚੌਥੀ
ਵੀ ਗੰਨਾ ਆਪਣਾ ਵੀਡੀਓ ਮੈਂ ਦੇਖਦਾ ਹੁੰਦਾ ਗੰਨਾ।
ਹਾਂ, ਦੇਖਦਾ, ਬਹੁਤ ਘੱਟ ਦੇਖਦਾ।
ਹੁਣ ਦੇਖਦਾ।
ਕੁਛ ਨਹੀਂ ਕਰਿਆ, ਆਰਾਮ ਨਾਲ ਦੇਖਦਾ ਹੁਣ।
ਐਂ ਦੇਖਦਾ ਪੂਰਾ ਗੰਨਾ ਵੀ ਇਹ ਨਿਕਲਿਆ ਵਾ।
ਹਾਂ।
ਉਦੋਂ ਨਾਲ ਬਹੁਤ ਫਰਕ ਹੈ।
ਫਰਕ ਤਾਂ ਬਹੁਤ ਹੈ।
ਹੁਣ ਹੋਰ ਆਹ ਲਕਾ ਕਰਕੇ ਪਾਣੀ ਲੈ ਆਣਾ ਇਹਨੂੰ।
ਠੀਕ ਹੈ।
ਫਿਰ ਫੁੱਟੂਗਾ ਦੇਖੀ ਹੋਰ। ਹਾਂ। ਇਹ ਸੂਆ ਨਹੀਂ ਉਦਾਂ ਇਹ, ਪਰ ਇੱਕ ਗੱਲ ਆ, ਇਹ ਦਾ ਫਰਕ ਹੈ, ਇਹ ਜੰਮ ਜ਼ਿਆਦਾ।
ਇਹਨੇ ਬਾਈ ਹੁਣੀ ਸੂਣਾ ਇਹਨੇ।
ਆਹੋ।
ਜਾਂ ਹੁਣ ਇਹਨੇ ਨਿਕਲਣਾ ਵੀ ਹੁਣ ਸੂਣਾ, ਸੂਣੇ ਦੀ ਮਨਿਆਦ ਹੋਣੀ ਇਹਦੀ ਸਟਾਰਟ ਹੋ ਜਾਣੀ ਬਸ। ਦੇਖੀ ਤੂੰ 10 ਦਿਨ ਤੇ ਤੈਨੂੰ ਸੂਏ ਵੀ ਦਿਖਣ ਲੱਗ ਜਾਣੇ ਥੱਲੇ ਤੇ। ਸੂਏ ਨਿਕਲਣੇ ਆਏ ਚਾਰ ਚਾਰ, ਪੰਜ ਪੰਜ।
ਇਹਦੇ ਚ ਦੇਖ, ਜੰਮ ਦਾ ਦੇਖ ਕਿੰਨਾ ਫਰਕ ਹੈ।
ਜੰਮ ਦਾ ਬਹੁਤ ਫਰਕ।
ਉਹ ਜਿਹੜਾ ਆਪਾਂ ਉਧਰ ਬੀਜਿਆ, ਉਹਦਾ ਜੰਮ ਘੱਟ ਹੈ।
ਕਿਹੜਾ? ਉਹਦਾ?
ਹਾਂ, ਦੋਹਾਂ ਦੇ ਘੱਟ ਜੰਮ।
ਉਹ ਫਿਰ ਪਹਿਲਾਂ ਬੀਜ ਹੋ ਗਿਆ। ਇਹ ਬੀਜਿਆ ਤਾਂ ਸਾਰਾ ਇਹ ਵੀ ਪਹਿਲਾਂ ਹੀ ਹੈ।
ਇਹ ਪਹਿਲਾਂ ਬੀਜਿਆ ਵਾ ਉਹਦੇ ਨਾਲੋਂ ਵੀ। ਹਾਂ, ਇਹ ਕਣਕ ਦੇ ਹੇਠਾਂ ਦਾ ਇਹ।
ਹਾਂ।
ਆ ਦੇਖ, ਮੈਂ ਕਹਿੰਦਾ 70-80% ਜੰਮਿਆ ਹੋਣਾ ਇਹ।
ਇਹ ਤਾਂ ਪੂਰਾ ਬਹੁਤ ਜੰਮ ਆ ਇਹਦਾ।
ਬਹੁਤ ਜੰਮ ਆ।
ਠੀਕ ਹੈ, ਜੰਮ ਐਨ ਫੁੱਟ, ਐਨ ਮੰਨ ਕੇ ਚੱਲ ਵੀ ਤੂੰ ਫੁੱਟ 1.5 ਫੁੱਟ ਤੇ ਵੱਧ ਤਾਂ ਹਿਓ ਨਹੀਂ ਉਹ।
ਹਾਂ, ਬਾਕੀ ਗੱਲ।
ਹਾਂ। ਠੀਕ ਹੈ। ਬੜਾ ਲੰਬਾ ਮੋੜਦਾ ਤੂੰ, ਉਰੇ ਤੇ ਮੋੜੇਗਾ ਤੂੰ। ਗੁਰਮੁਖ ਤੇ ਕਿਆ ਗਏ।
ਉਹ ਅਗਲਾ ਸਾਈਡ ਲਾਉਂਦਾ ਨਾਲ ਇਹ।
ਹੈਂ?
ਅਗਲਾ ਸਾਈਡ ਨਾਲ ਲੈ ਲੈਂਦਾ।
ਅੱਛਾ, ਆਹ ਨਾਲੇ ਲਾ ਜਾਂਦਾ ਇਹਦਾ। ਇੱਥੇ ਤਾਂ ਘੁਮਾਉਂਦਾ, ਉਹ ਰਹਿ ਗਏ ਪਿਛਲੇ।
ਅੱਜ ਕਿਆ ਕਰਨਾ ਫਿਰ ਤੁਸੀਂ? ਮੱਕੀ ਕਿਆ ਵਢਾਉਣੀ ਆ?
ਉਹ ਮੱਕੀ ਅੱਜ ਸ਼ਾਮ ਨੂੰ ਵੱਢੂਗੇ, ਦੇਖਦੇ ਆ।
ਤੂੜੀ?
ਤੂੜੀ ਦਾ ਹੁਣ ਆਹ ਤਾਂ ਢੋ ਹੋ ਗਈ ਤੂੜੀ ਬਸ।
ਲੈ ਗਿਆ ਉਹ ਕਿਹੜਾ ਘਰਾਂ ਪਹੁੰਚ ਗਿਆ?
ਨਹੀਂ ਯਾਰ, ਲੈ ਕੇ ਲੰਘ ਗਿਆ?
ਮੈਨੂੰ ਲੱਗਦਾ ਯਾਰ, ਮੈਂ ਆਇਆ ਮਸ਼ੀਨ ਲੈ ਕੇ, ਹਾਂ। ਭਰਦੇ ਤੇ ਜ਼ਿਆਦਾ।
ਬਸ ਫੇਰ ਨਹੀਂ ਲਖਿਆ ਜਾ।
ਅੱਧਾ ਘੰਟੇ ਹੀ ਹੋਇਆ ਹਲੇ।
ਹਾਂ, ਫੇਰ ਨਹੀਂ ਲਖਿਆ ਗਿਆ। ਹੁਣ ਤਾਂ ਦੂਈ ਰਹਿ ਗਈ, ਕਾਲਾ ਕੱਲ ਨੂੰ ਕਹਿੰਦਾ ਦੇਖਦੇ ਆ।
ਕਿਆ?
ਮੰਡ ਵਾਲੀ।
ਤੂੜੀ?
ਹਾਂ।
ਮੇਰੀ ਵੀ ਕਰਾ ਦੇ ਤੂੜੀ ਯਾਰ।
ਮੈਂ ਕਿਹਾ ਇੱਥੇ ਆ ਗਏ ਆਪਣੇ, ਫਿਰ ਘਰੇ ਲਾਏ ਲੈਣੀ।
ਮੈਂ ਕਿਹਾ ਤਾਂ ਮੈਂ ਕਿ ਗੰਨਾ ਹੇਠਾਂ ਮੇਰਾ ਭਾਈ।
ਹਾਂ।
ਵੀ ਪਾਣੀ ਲੇਟ ਹੁੰਦਾ ਉਹ।
ਹਾਂ।
ਪਤਾ ਨਹੀਂ ਹੁੰਦੀ ਹਲੇ ਕਰਦਾ ਹੁੰਦਾ।
ਤੂੰ ਕਰਵਾ ਦੇ ਅੱਜ ਜੇ ਟਾਈਮ ਲੱਗੇਗਾ ਉਹਦਾ। ਸਾਡੇ ਤਾਂ ਕੱਲ ਨੂੰ ਕਹਿੰਦਾ, ਕੱਲ ਨੂੰ ਖਬਰੇ ਪਰਸੋਂ ਨੂੰ
ਉਰੇ ਆਊਗਾ ਤਾਂ ਏ, ਉਰੇ ਆਉਂਦਾ ਹੀ ਨਹੀਂ, ਹੋਈ ਪਾ ਚਲੇ ਜਾਂਦਾ। ਮੰਡ 'ਚ ਰਹਿੰਦਾ ਉਹ।
ਆਹੋ।
ਉਧਰ ਏਰੀਆ ਖੁੱਲ੍ਹਾ ਏ।
ਅੱਜ ਕਣਕ ਵੇਚਣ ਗਿਆ ਵਾ ਹੋਣਾ।
ਕਾਲਾ?
ਹਾਂ।
ਕਾਲਾ ਵਢਾਈ ਆ ਨਾ?
ਰਾਤ ਵਢਾ ਕੱਢ ਵੱਢ ਕੇ ਆਏ, ਰਾਤ ਟਰੇਲਾ ਛੱਡਿਆ ਵੀ ਨਹੀਂ, ਹਸਬੀਨ ਨੇ ਛੱਡ ਕੇ ਆਇਆ ਰਾਤ ਟਰੇਲਾ, ਜਦ ਆਪਾਂ ਮੋਟਰ ਬੈਠੇ ਤੇ।
ਅੱਛਾ, ਅੱਛਾ।
ਜਾਂ ਟਰੇਲਾ ਹੀ ਛੱਡਣ ਗਿਆ ਤਾਂ ਉਹ ਕਹਿੰਦਾ ਟਰੈਕਟਰ ਨਹੀਂ ਹੈਗਾ, ਉਹ ਟਰੇਲਾ ਛੱਡ ਕੇ ਜਾਈਂ। ਫਿਰ ਟਰੇਲਾ ਛੱਡ ਕੇ ਆਇਆ, ਟਰੈਕਟਰ ਛੱਡ ਕੇ ਆ ਗਿਆ, ਫਿਰ ਉਹ ਕਹਿੰਦਾ ਤੂੰ ਲਿਆਈਂ ਹੁਣ ਆਪਣਾ ਹੌਲੀ ਹੌਲੀ। ਵੀ ਮੈਂ ਤਾਂ ਜਾ ਕੇ ਖੇਤ ਵਾਹੁਣਾ, ਜਿਹੜੇ ਮੈਂ ਮੱਕੀ ਬੀਜਣੀ ਹੈ, ਮੱਕੀ ਬੀਜਣੀ ਹੈ, ਡੌਲਾਂ ਡੂਲਾਂ ਚੜਾਉਣੀਆਂ ਸ਼ਾਮ ਨੂੰ ਉਹਦੀਆਂ।
ਉੱਥੇ?
ਹਾਂ। ਉਹਨੂੰ ਦੇ ਕੇ ਨਾ ਛਿੱਟਾ, ਡੌਲਾਂ ਚੜਾ ਕੇ ਫਿਰ ਪਤਲਾ ਪਤਲਾ ਪਾਣੀ ਲਾ ਦੇਣਾ।
ਠੀਕ ਹੈ, ਹਾਂ, ਵਧੀਆ।
ਹਾਂ, ਆਪਣੇ ਤਾਂ ਹੁਣ ਪਾਈਪ ਲਾਈਨ ਤੇ ਛੇੜੀ ਵੀ ਵਾਲੇ, ਉਹਨੂੰ ਨੱਕੇ ਨੁੱਕੇ ਫਿੱਟ ਕਰਨੇ ਆ ਇਹਦੇ। ਉਹ ਰਾਜੇ ਵਾਲੀ ਮੋਟਰ ਚਲਾ ਕੇ ਪਾਈਪ ਛੱਡ ਕੇ ਉਹਨਾਂ ਭਰ ਦੂੰਗੇ। ਖਾਲਾਂ ਖਾਲਾਂ ਮਾ ਘੁੰਮ ਜਾਣਾ। 15-20 ਮਿੰਟ ਲੱਗਣੇ ਆ, ਹੋਰ ਕਿੰਨਾ ਕੁ ਲੱਗਣਾ?
ਆਹੋ।
ਹੈ ਕਿ ਨਹੀਂ?
ਤੇ ਬਹੁਤ ਮੱਕੀ ਹੈ, ਮੱਕੀ ਹੈਗੀ।
ਇੱਕ ਹੁਣ ਮੈਂ ਆਹ ਕਰਨਾ, ਬੂਟੇ ਨਾਲ ਨਾਲੇ ਖਾਲਾਂ ਪਾਉਣੀਆਂ ਇੰਨੀਆਂ।
ਕਿੱਥੇ?
ਰੇਤੇ 'ਚ।
ਪਾਣੀ ਵਾਸਤੇ?
ਪਾਣੀ ਵਾਸਤੇ। ਹੁਣ ਪਾਣੀ ਦਾ ਹੁਣ ਆਏ ਆ, 4 ਘੰਟੇ ਲਾਈਟ ਆਉਂਦੀ ਹੈ। ਜੇ ਹੁਣ ਸਾਰਾ ਖੇਤ ਭਰਦੇ ਫਿਰ ਟਾਈਮ ਜ਼ਿਆਦਾ ਲੱਗਦਾ।
ਹੈ ਕਰੇ।
ਹੁਣ ਖਾਲਾਂ ਖਾਲਾਂ ਭਰ ਦੇਣੀ।
ਹੈ ਰੇਸ ਵਾਲਾ।
ਹੈਂ?
ਰੇਸ ਵਾਲਾ ਇੱਕ ਹੈ, ਰੇਸ ਵਾਲਾ, ਉਹ ਪਾਣੀ ਪੀਂਦਾ ਬਹੁਤ।
ਹੁਣ ਖਾਲਾਂ ਪਾਣੇ ਉਹਦੇ ਆਲੇ ਦੁਆਲੇ ਇੰਨੀਆਂ। ਉਹ ਕੱਲੀ ਕੱਲੀ ਖਾਲ ਭਰ ਦੇਣੀ, ਫਿਰ ਘੰਟੇ ਦਾ ਕੰਮ ਹੈ।
ਹਾਂ, ਫਿਰ ਠੀਕ।
ਠੀਕ ਨਹੀਂ ਗੱਲ? ਹੁਣ ਬੂਟੇ ਨੂੰ ਇੱਕਣੀ ਪਾਣੀ ਲੱਗਣਾ ਹਲੇ, ਜਿੰਨਾ ਚਿਰ ਲਾਈਟ 8 ਘੰਟੇ ਨਹੀਂ ਹੁੰਦੀ। ਹੈ ਕਿ ਨਹੀਂ?
ਹਾਂ, ਹਾਂ।
ਫਿਰ ਪਾਣੀ ਵੀ ਦੇਖਣਾ ਪੈਣਾ, ਟਾਈਮ ਦੇਖਣਾ ਪੈਣਾ, ਨਹੀਂ ਗਾਹਾਂ ਖੇਤ ਪਰ ਸੁੱਕਦੇ ਫਿਰ ਗਾਹਾਂ।
ਉਹ ਤਾਂ ਹੈਗਾ ਭਾਈ।
ਹਾਂ, ਹੁਣ ਇਹਨਾਂ ਦੀਆਂ ਖਾਲਾਂ ਪਾ ਲੂੰਗੇ, ਆਹ ਜਗ੍ਹਾ ਪਿੱਛੇ ਵਾਲੇ ਪਈ ਰਹੂਗੀ ਹਲੇ, ਠੀਕ ਨਹੀਂ ਗੱਲ? ਏਦਾਂ ਕਰਨਾ ਹੁਣ ਦੇਖਦਾ ਉਹਨੂੰ ਮੈਂ, ਟਰੈਕਟਰ ਹੀ ਦੇਖਦਾ ਤਾਂ। ਇੱਕ ਕਾਲਾ ਲੈ ਗਿਆ ਪਿਆ, ਨਹੀਂ ਮੈਂ ਤਾਂ ਫੋੜ ਨਾ ਪਾਇਆ ਹੋਣੀ ਦੀਆਂ।
ਫੋੜ ਕੌਣ ਲੈ ਗਿਆ?
ਕਾਲੇ ਪਾ ਕੇ ਰਾਤ ਦਾ। ਕਹਿੰਦਾ ਮੈਂ ਟਰੈਲੀ ਲਿਆਉਣੀ ਤਾਂ ਟਰੈਕਟਰ ਇੱਕ ਤੂੜੀ 'ਤੇ ਚੱਲਦਾ ਤਾ। ਇੱਕ ਪਤਾ ਨਹੀਂ ਤੂੜੀ ਤਾੜੀ ਲਿਆਉਂਦਾ ਤਾਂ ਕਿਸੇ ਦੀ, ਪਤਾ ਨਹੀਂ ਕਿਆ ਕਰਦਾ ਤਾ, ਕਹਿੰਦਾ ਟਰੈਕਟਰ ਨਹੀਂ ਹੈਗਾ ਉਰੇ, ਟਰੈਕਟਰ ਲੈ ਕੇ ਆਈਂ। ਵੀ ਮੇਰਾ ਟਰੈਕਟਰ ਦੋ ਹੀ ਨਹੀਂ ਉਰੇ।
ਦੂਆ ਲਿਆ ਮੇਰੇ ਵਾਲਾ, ਪਤਾ ਖੜਾ ਵੇਲਾ।
ਬਸ ਹੁਣ ਤੇ ਦੇਖਦਾ ਮੈਂ, ਉਹਨੇ ਆ ਜਾਣਾ ਇੱਕੇ ਗੇੜਾ ਹੁਣ, ਇਹਨਾਂ ਨੂੰ ਭਈਏ ਵੀ ਹੱਥ ਖੜੇ ਕਰ ਦਿੰਦੇ ਫਿਰ।
ਆਪਾਂ ਲਾਉਂਦੇ ਸਵੇਰੇ ਸ਼ਾਮ ਆਉਂਦੇ ਗੇੜੇ ਨਾ ਵੀ।
ਹਾਂ, ਸ਼ਾਮ, ਸਵੇਰੇ ਸ਼ਾਮ।
ਭਈਆਂ ਦਾ ਕੰਮ ਵਧੀਆ ਲੱਗਿਆ ਮੈਨੂੰ ਸਵੇਰੇ ਸ਼ਾਮ ਵਾਲਾ।
ਵਧੀਆ।
ਨਾਲੇ ਬੰਦਾ ਵੀ ਆਪ ਸੌਖਾ। ਦੁਪਹਿਰੇ ਮੈਂ ਤਾਂ ਔਖਾ ਕੰਮ ਆ ਬਹੁਤ।
ਦੁਪਹਿਰੇ ਤਾਂ ਬਹੁਤ ਔਖਾ।
ਤੂੜੀ ਦਾ ਜ਼ਿਆਦਾ ਔਖਾ।
ਤੂੜੀ ਤੇ ਸਾਲੀ ਕਾਂਟ ਤਾਂ ਹੁੰਦੀ ਹੈ।
ਬਹੁਤ ਕਾਂਟ ਤਾਂ ਤੂੜੀ।
ਹਾਂ, ਤੂੜੀ ਤੇ ਕਾਂਟ ਤਾਂ ਆਉਂਦੀ ਹੈ। ਜਾਂ ਉੱਪਰ ਚੜ੍ਹਦਾ ਬੰਦਾ, ਨਹਾਤਾ ਨਾ ਸੀ ਭਾਈ, ਕੰਨਾਂ ਨਾਲ ਹੀ ਨਿਕਲਦੀ ਹੈ। ਕਰਦਾ ਬਹੁਤ ਹੈ। ਮੈਂ ਤੂੰ ਵੀ ਜ਼ਿਆਦਾ ਹੀ ਸਟਾ ਲਾ ਕਿਤੇ ਨਹੀਂ ਯਾਰ। ਆਪ ਤਾਂ ਹੁਣ ਦੋਏ ਹੈ ਨਹੀਂ ਹੋਰ। ਜੇ ਤਾਂ ਹੁੰਦੇ, ਫੇਰ ਤਾਂ ਮੈਂ ਤਾਂ ਚੱਲੀ ਓ ਜਾਣਾ ਤਾ।
ਆਹੋ।
ਉਹ ਦੋਏ ਆਪਣੀ ਡਿਊਟੀ ਲਾ ਜਾਂਦੇ ਆ, ਮੈਂ ਤੂੜੀ ਢੋਈ ਜਾਂਦਾ ਹੁਣ ਪਿੱਛੇ ਤੇ। ਇਹਦੀ ਢੋ ਹੋ ਗਈ ਅੱਜ, ਆਪਣੀ ਰਹਿ ਗਈ ਬਸ।
ਖੜਦਾ ਨਹੀਂ ਉਹਦੇ। ਪਿੱਛੇ ਨੂੰ ਭਾਰ ਆ।
ਹੈਗਾ ਚੱਕਰ ਉਹਦਾ।
ਪਿੱਛੇ ਨੂੰ ਭਾਰ ਆ।
ਸਟੈਂਡ ਦਾ ਚੱਕਰ ਆ।
ਪਿੱਛੇ ਨੂੰ ਭਾਰ ਆ।
ਲੈ ਚੱਕ ਕੇ ਮਾੜੀ ਝੋਲੀ।
ਇਹਨੂੰ ਮੈਂ ਕਹਿੰਦਾ ਸਾਈਕਲ ਵਾਲਾ ਸਟੈਂਡ ਲਵਾ ਦਈਏ।
ਸਾਈਕਲ ਵਾਲਾ ਸਟੈਂਡ ਸਭ ਨਾਲੋਂ ਵਧੀਆ।
ਉਹ ਵਧੀਆ ਰਹਿਣਾ ਇਹਨੂੰ।
ਪਰਲੀ ਝੋਲੀ।
ਸਾਲੇ ਨੂੰ ਉੱਪਰ ਚੱਕ ਲੈ ਕਰਨਾ।
ਝੋਲੀ, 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 ਝੋਲੀ।
ਸਾਈਕਲ ਸਟੈਂਡ ਇੱਥੇ ਚਾਹੀਦਾ ਐ।
ਹਾਂ।
ਪੈਰ ਲਾਇਆ,
ਪੈਰ ਲਾ ਕੇ ਥੱਲੇ ਖੜਾ।
ਉਹ ਵੀ ਹੈਗਾ ਤਾ, ਉਹ ਵੀ ਹੈਗਾ ਤਾ, ਦੇਖਿਆ ਮੈਂ।
ਹਾਂ,
ਉਹ ਵੀ ਦੇਖਿਆ ਮੈਂ।
ਪੈਰ ਨਾ ਐ ਜਦੋਂ ਇੱਥੇ ਦਾ ਆ ਗਿਆ ਐ ਚੱਲ। ਬਸ ਐ ਦੋ ਲੋੜ ਈ ਨਹੀਂ ਹੈਗੀ।
ਹੋਰ ਨਹੀਂ ਉੱਪਰ ਨਾਲੇ
ਐ ਜਿਹੜੀਆਂ ਐ ਪੱਤੀਆਂ ਦੀ ਲੋੜ ਈ ਨਹੀਂ ਹੈਗੀ।
ਨਾਲੇ ਤੈਨੂੰ ਮੈਂ ਹੋਰ ਦੱਸਦਾ, ਜਿਹੜੇ ਆਹ ਨਾ ਇਹ ਗੰਨੇ ਉਹਦੇ ਡੌਲਾਂ 'ਚ ਫਸ ਜਾਂਦੇ ਮਾੜੇ ਮੋਟੇ। ਮੱਕੀ ਦੇ ਡੌਲ ਦੇ ਵਿੱਚ ਚੱਲਦੇ ਨੇ ਇਹ।
ਉਹੀ ਮੈਂ ਤੈਨੂੰ ਹੁਣ ਵੀ ਫਸਦੇ ਆ।
ਨਹੀਂ, ਉੱਪਰ ਚੱਕ ਦੇ, ਕਿਹਦੀ ਗੱਲ ਤਾਂ ਠੀਕ ਹੈ ਯਾਰ। ਤੈਨੂੰ ਦੁੱਲੇ ਪਾ ਲੈ ਕੇ ਜਾਂਦਾ ਭਾਈ, ਇਹਨੂੰ ਸਟੈਂਡ ਲਾ।
ਇਹਨੂੰ ਸਟੈਂਡ ਇੱਥੇ ਤੇ ਆਏ ਨਾ ਪੈਰ ਨਾਲ ਲੱਗੇ ਬਸ।
ਹਾਂ।
ਹੱਥ ਨਾ ਲਾਉਣਾ ਪਵੇ।
ਹੋਰ।
ਆਇਆ ਤੋੜ ਲਿਆ ਨਹੀਂ, ਨਿਕਲ ਗਿਆ ਸਟੈਂਡ।
ਲੈ ਹੋਰ। ਠੀਕ ਆ, ਗੱਲ ਠੀਕ ਹੈ ਜੀ। ਲਾ ਦੇਣਾ।
ਐ ਨਹੀਂ ਹੋਊਗੀ ਆਹ ਜਿਹੜੀ ਚੀਜ਼ ਆ।
ਇਹ ਨਹੀਂ ਹੋਣੀ ਇਹ।
ਦੇਖ ਇੱਧਰ, ਇੱਥੇ ਨਾ ਮਾੜੀ ਜਿਹੀ ਐ ਚੱਕਵਾਂ ਸਟੈਂਡ।
ਫੇਰ ਜੇ ਚੱਕ ਹੋ ਗਿਆ ਇਹ, ਹਾਂ। ਫੇਰ ਇਹਦੀ ਸੈਟਿੰਗ ਹੋ ਜਾਣੀ। ਹਾਂ। ਫੇਰ ਜੇ ਉਹਨੂੰ ਉੱਪਰ ਚੱਕ ਹੋਣਾ, ਫਿਰ ਮਤਲਬ ਨਹੀਂ ਚਾਹੇ ਬੜਾ ਲਾ ਲਾ।
ਹਾਂ।
ਠੀਕ ਨਹੀਂ?
ਉੱਪਰ ਚੱਕ ਜਾਣਾ ਨਾ, ਇੱਥੇ ਆ ਜਾਣਾ, ਆ ਦੇਖ ਇੱਥੇ ਇਹਦੇ ਵਿੱਚ ਫਾਇਦਾ ਕਰਦੇ ਆ ਦੇਖ।
ਇਹ ਵੀ ਨੁਕਸ ਦੱਸਿਆ ਤਾ ਉਹਨੂੰ। ਇਹ ਵੀ ਨੁਕਸ ਦੱਸਿਆ ਤਾ। ਮੈਂ ਕਿਹਾ ਇਹ ਜੀਟਰ ਟਰੈਕਟਰ ਮਗਾ ਮੂਹਰੇ ਤੇ ਖੜੀ ਹੁੰਦੀ ਆ।
ਹਾਂ।
ਕਹਿੰਦਾ ਫਿਰ ਉਹਨੇ ਮੇਰੇ ਨਾਲ ਕਿਆ ਕਰਿਆ, ਇਹਦਾ ਬੈਲੈਂਸ ਇੱਥੇ ਕਰਤਾ ਸਿੱਧਾ ਉੱਪਰ।
ਅੱਛਾ, ਐਂ।
ਆਹ ਟੈਂਕੀ ਜਿਹੜੀ ਪਿੱਛੇ ਆ, ਉਹਨੇ ਆਹ ਸਿੱਧੀ ਕਰਤੀ ਉਰੇ, ਇੱਥੇ ਮੂਹਰੇ ਲਿਆ।
ਟਾਇਰ ਪਰ ਲਿਆਤੀ ਆ।
ਟੈਂਕੀ ਮੂਹਰੇ ਲਿਆਤੀ ਉਹਨੇ। ਹੁਣ ਉਹਨੂੰ ਕਹਿੰਦਾ ਸਾਲਾ ਦਾ ਹੀਲਾ ਕਰ ਕੋਈ, ਨਹੀਂ ਵੀ ਟੈਂਕੀ ਪਿੱਛੇ ਕਰ।
ਉਹ ਮਤਲਬ ਹੋਰ ਵਾਸਤੇ ਕਰਤੀ ਉਹ।
ਹਾਂ, ਨਵੀਂ ਉਹਨੇ ਬਦਲਤੀ।
ਨਵੀਂ ਤਕਨੀਕ ਚੇਂਜ ਕਰਤੀ।
ਹਾਂ, ਇਹਨੇ ਹੁਣ ਸਿੱਧੀ ਕਰਤੀ, ਬੈਲੈਂਸ ਕੋਈ ਉਹ ਨਹੀਂ ਹੈਗਾ ਹੁੰਦਾ ਫਿਰ। ਆਹ ਤਾਂ ਜ਼ਿਆਦਾ ਉੱਚੀ ਆ ਭਾ, ਇੰਨੀ ਕੁ ਹੋਵੇ।
ਇਹ ਆਹ ਤਾਂ ਹੋ ਜਾਣਾ ਫਿਰ, ਹੱਥ ਖੋਲ ਦੋ ਇਹਨੂੰ।
ਕਿਹੜਾ?
ਆਹ ਚੀਜ਼। ਆਹ ਚੀਜ਼ ਖੋਲ
ਫੇਰ ਉਨੀ ਨੀਵੀਂ ਹੋ ਜਾਣੀ ਇਹ ਉਨੀ।
ਇਹ ਨੀਵੀਂ ਹੁੰਦੀ ਇਹਦੇ ਨਾਲ ਇਹ।
ਫਿਰ ਜੇ ਹੁਣ ਤਾਂ ਹੁਣ ਫੜੰਗੇ ਤਾਂ ਹੋਣੀ ਆਉਂਦੇ ਆ।
ਚੱਕ ਹੋ ਜਾਣਾ।
ਆਹੋ, ਹੋ ਜੂਗੀ।
ਇਹਨੇ ਯਾਰ ਖੋਲ ਕੇ ਇਹਨੇ ਉੱਪਰ ਚੱਕ ਹੋ ਜਾਣਾ। ਆਹ ਚ ਢਿੱਲੇ ਕਰਨੇ ਪੈਣੇ ਦੋਏ ਨਟ ਇਹ।
ਆਹੋ, ਫਿਰ ਤੇਰੇ ਹੱਥ ਉੱਚੇ ਯਾਰ।
ਨਹੀਂ, ਇਹ ਉੱਚੀ ਹੋ ਜਾਣੀ, ਉੱਚੀ ਆ।
ਹੈਂ?
ਉਹ ਜਿਹੜਾ ਹੁਣ ਹੇਠਾਂ ਸਟੈਂਡ ਆ, ਹਾਂ। ਫੜੰਗੇ 'ਚ ਜਾਂਦਾ ਹੁਣ ਉਹ।
ਨਹੀਂ, ਉਹ ਸਟੈਂਡ ਤਾਂ ਇੱਥੇ ਹੀ ਰਹਿਣਾ, ਇਹਨੇ ਚੱਕ ਹੋ ਜਾਣਾ ਉੱਪਰ। ਆਹ ਖੁੱਲੇ ਤੇ ਨਾ, ਖੁੱਲੇ ਤੇ ਇਹਦੇ ਨਾਲ ਜੁਆਇੰਟ ਆ ਦੇਖ। ਆਹ ਦੇਖ ਯਾਰ।
ਹੁਣੀ ਚੱਕ ਦੋ ਉੱਪਰ ਫਿਰ।
ਚੱਕ ਦੇ, ਚਾਬੀ ਨਹੀਂ ਹੈਗੀ ਸਾਲੀ।
ਚਾਬੀ ਨੂੰ ਗਏ ਇਹਨੂੰ?
ਜੁਗਾੜ ਉਹਨੇ ਆਇਆ ਤਾਂ, ਜੁਗਾੜ ਤਾਂ ਦਿੱਤਾ ਵਾ ਉਹਨੇ। ਇਹ ਹਿਲਾਈ ਵੀ ਕਿਸੇ ਨੇ ਯਾਰ, ਕਿਹਨੇ ਹਿਲਾਈ ਵੀ ਹੈ ਇਹ? ਲੈ, ਹੋ ਗਈ।
ਹੋ ਗਈ, ਦੇਖ ਲੈ। ਹੋਰ ਕਰ ਦੇ।
ਹੋ ਗਈ, ਹੋ ਗਈ। ਕਿਸੇ ਨੇ ਹਿਲਾਈ ਵੀ ਹੈ ਇਹ।
ਹਾਂ, ਉਹਦੇ ਉੱਪਰ ਦੇਖੋ, ਨਟ ਖੁੱਲੇ ਵੇ, ਹੋਰ ਚੱਕ ਦੇ ਉੱਪਰ ਫਿਰ ਇਹਨੂੰ।
ਹੈਂ?
ਨਟ ਖੁੱਲੇ ਵੇ ਭਾਈ, ਹਾਂ, ਸਹੀ ਹਿਲਾਈ ਵੀ।
ਕਿਸੇ ਨੇ ਛੇੜੀ ਵੀ ਹੈ।
ਇਹ ਕੋਈ ਹੋਰ ਲੈ ਗਿਆ ਕੋਈ ਹੈ?
ਚੱਲੀ ਚੜੀ ਓ ਰਹਿੰਦੀ ਹੈ ਵੀ। <laughs> ਖੜਦੀ ਹੈ। ਹਾਂ, ਠੀਕ ਹੈ।
ਲੈ ਹੁਣ ਤੇਰਾ ਹੁਣ ਬੈਲੈਂਸ ਠੀਕ ਆ, ਖੜ ਜਾ।
ਖੜ ਜਾ ਹੁਣ ਫੇਰ।
ਆ ਲੈ, ਉਹ ਬਣ ਗਿਆ ਬੈਲੈਂਸ, ਲੈ।
ਲੈ, ਖੜ ਗਈ ਹੈ। ਆਹ ਲੈ।
ਮਾੜੀ ਥੋੜੀ ਜਿਹੀ।
ਮੈਂ ਵੀ ਨਹੀਂ ਗੌਰ ਕਰੀ ਵੀ ਹੇਠਾਂ ਬੈਠਾ ਤੇ।
ਹਾਂ, ਥੋੜੀ ਜਿਹੀ ਹੋਰ ਚੱਕ ਹੋ ਗਈ।
ਆ ਜਾ, ਆਹ ਉਹਦੇ ਜੂੜੀ ਉੱਥੇ ਦੀ ਇਹ।
ਹਾਂ।
ਜਿੱਥੇ ਉਹ ਜੂੜੀ ਹੈ, ਉੱਥੇ ਦੀ ਇਹ ਬਾਈ।
ਬਾਈ, ਪਤਾ ਕੀ ਗੱਲ ਹੈ ਹੁਣ? ਹੁਣ ਇਹ ਥੱਲੇ ਵਾਲੇ ਨੀਵੇਂ ਰਹਿ ਗਏ, ਅੱਗੇ ਤਾਂ ਚੱਕ ਲੈਂਦੇ ਸੀ ਐਂ ਉੱਪਰ। ਹੁਣ ਥੱਲੇ ਵਾਲੇ ਨੀਵੇਂ ਹੁਣ ਫਸਦੇ ਆਂਦੇ।
ਮੈਂ ਤੁਹਾਨੂੰ ਇਹੀ ਕਹਿੰਦਾ ਵੀ ਇਹ ਫਸਣੇ ਆ।
ਸਮਝਿਆ ਕਿ ਨਹੀਂ? ਉਹਦੇ ਕਰਕੇ ਅਗਲੇ ਨੇ ਨੀਵੀਂ ਕਰੀ ਹੋਈ ਸੀ।
ਹਾਂ, ਇਹ ਮੱਕੀ ਵਾਲੇ ਚ ਫਸਦੀ ਸੀ। ਹਾਂ। ਇਹ ਮੱਕੀ ਵਾਲੇ ਚ ਫਸਦੀ ਸੀ, ਤਾਂ ਹੀ ਕਰੀ ਵੀ ਤੀ ਇਹ।
ਆਹ ਚੀਜ਼ ਫਸਣੀ ਇਹਦੇ ਵਿੱਚ ਹੁਣ।
ਇਹ ਮੱਕੀ ਦੀ ਡਾਲ ਵਾ ਫਸਦੀ ਸੀ।
ਚਾਹੀਦਾ ਸਟੈਂਡ ਚਾਚੇ ਯਾਰ।
ਰਹਿਣਾ ਭਾਈ।
ਉਹ ਸਟੈਂਡ ਠੀਕ ਆ, ਸਟੈਂਡ।
ਚੱਕ, ਚੱਕ।
ਸਟੈਂਡ ਲਾਤਾ, ਸਟੈਂਡ ਚ ਚੱਕ ਲਿਆ।
ਹਾਂ।
ਜੇ ਇਹ ਕੰਮ ਕਰਾਉਣਾ ਹੈ ਵੀ ਇੱਥੇ ਹੀ ਰਹੇ ਟੈਂਕੀ, ਬੈਲੈਂਸ ਸਹੀ ਰਹੇ, ਫਿਰ ਇਹ ਛੋਟੇ ਪਰ ਸਾਲੀ ਉੱਥੇ ਹੀ ਕੰਮ ਆ ਜਾਣਾ, ਫਿਰ ਇਹਨੇ ਥੱਲੇ ਛੇ ਨੀਵੇਂ ਹੋ ਜਾਣਾ।
ਇਹ ਉੱਚੀ ਜਾ ਕੇ ਸਟੈਂਡ ਲੱਗਣਾ, ਹੋਣੀ ਉੱਚੀ ਹੈ ਇਹ, ਉੱਚੀ ਜਾ ਕੇ ਬਸ ਸਟੈਂਡ ਲੱਗਣਾ ਹੈ। ਜਾਂ ਰੇਹ ਰੂ ਪਾਉਣਾ ਬਸ ਸਟੈਂਡ ਲਾ ਲਾ। ਨਹੀਂ, ਨਹੀਂ, ਹਾਂ, ਹਵਾ ਚੱਲਦੀ ਆ।
ਲੈ, ਚੱਲ।
ਸਟੈਂਡ ਸਾਰਿਆਂ ਨਾਲੋਂ ਵਧੀਆ ਹੈ।
ਸਟੈਂਡ ਵਧੀਆ ਰਹਿਣਾ, ਨਹੀਂ ਉੱਪਰ ਚੱਕ ਆਪਣਾ ਆਰਾਮ ਨਾਲ। ਨਾ ਮੱਕੀ ਵਾਲੀ ਸਾਈਡ 'ਚ ਫਸੇ, ਕਿਸੇ ਵਾਰ ਨਹੀਂ ਫਸਣਾ ਇਹਨੇ। ਹੁਣ ਠੀਕ ਹੈ, ਚੱਲੀ ਚੱਲ।
ਨਹੀਂ, ਲਾਇਆ ਦਿਮਾਗ ਸਹੀ ਉਹ ਲਾਇਆ ਤਾਂ ਆਪਾਂ ਗਲਤ
ਆਪਾਂ ਗਲਤ ਲਾਤਾ, ਆਪਾਂ ਨੇ ਗਲਤ ਲਾਤਾ।
ਪਰ ਇਹ ਗੱਲ ਆ, ਦੁੱਲੇ ਨੇ ਦਿੱਤਾ ਬਾਈ ਪੁਆਇੰਟ, ਇਹੋ ਜਿਹੀ ਗੱਲ ਨਹੀਂ। ਹਾਂ। ਪੁਆਇੰਟ ਦਿੱਤਾ ਉਹਨੇ। ਹਾਂ। ਐਂ ਤਾਂ ਕਾਰੀਗਰ ਤਕੜਾ।
ਪੂਰਾ ਕਾਰੀਗਰ ਹੈ, ਕਾਰੀਗਰ ਪੂਰਾ ਹੈ।
ਚਲੋ ਠੀਕ ਆ ਬਾਈ, ਮਿਲਦੇ ਕੱਲ੍ਹ ਨੂੰ।
ਹੋਰ ਜੀ, ਹੋਰ।
ਸ਼ਾਮ ਨੂੰ ਕਰਦੇ ਆ ਨਾਲੇ ਮੱਕੀ ਵੱਢਦੇ ਸ਼ਾਮ ਨੂੰ।
ਦੇਖੀਏ ਹੁਣ ਭਾਈ, ਹੋਰ ਕੰਮ ਮੱਕੀ ਵੀ ਵੱਢਣੀ ਹੈ।
ਵੀਡੀਓ ਆਊਗੀ ਕੱਲ੍ਹ ਨੂੰ।
ਕੰਮ ਤਾਂ ਬਹੁਤ ਅੱਜ ਫਿਰ। ਹਾਂ। ਇੱਕ ਮੋਟਰ ਆਉਣੀ 9 ਵਜੇ, ਉਹ ਸਿਆੜ ਪਾ ਕੇ ਆਉਣੇ ਮੈਂ।
ਅੱਛਾ।
ਦੇਖਦਾ ਟਰੈਕਟਰ ਆ ਗਿਆ, ਜਦੇ ਲਾਈਨਾਂ ਕੱਢ ਆਉਣੀਆਂ ਬਸ।
ਅੱਜ ਦੀ ਵੀਡੀਓ ਭਾਈ ਸਮਾਪਤ, ਅੱਜ ਵੀਡੀਓ ਅੱਜ ਦੀ ਸਮਾਪਤੀ ਕਰ ਵੀਡੀਓ ਦੀ ਹੁਣ।
ਹੋਰ ਕਿਆ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ, ਮਹਾਰਾਜ ਸੁੱਖ ਰੱਖੇ, ਸਵੇਰ ਨੂੰ ਮਿਲਦੇ ਆ।